ਚਾਚੀ ਨੂੰ ਪੁੱਛਦੀ ਆ, ਜੇ ਜਵਾਬ ਨਾ ਦੇਤਾ ਵੇਖ ਤੇ ਪੁੱਛਦੀ ਆ। ਚਾਚੀ ਹੈਗੀ ਆ ਘਰੇ?
ਹਾਂ ਹੈਗੀ ਆ ਭਾਈ, ਆ ਜਾਓ।
ਬਾਹਰ ਖੁੱਲਾ ਛੱਡਿਆ ਪਿਆ ਅੱਜ ਤੁਸੀਂ।
ਬਸ ਆ ਬਾਹਰ ਜਵਾਕ ਖੁੱਲਾ ਛੱਡ ਗਏ ਹੋਣਗੇ, ਸਾਧੂ ਕੇ ਆਏ ਸੀ ਨਿਆਣੇ। ਕੜਾਹੀ ਵੀਰੇ ਤੇ ਬਿੱਲੀ ਮੂੰਹ ਆਊਗੀ, ਮੈਨੂੰ ਫਿਰ ਵਹਿਮ ਜਿਹਾ ਰਹਿੰਦਾ। ਮੈਂ ਕਿਹਾ ਚੱਲ ਢੱਕ ਕੇ ਰੱਖਦਾ ਸਾਰਾ ਕੁਛ ਚੱਕ ਕੇ। ਜਵਾਕ ਹਾਕਾਂ ਮਾਰੀਆਂ ਤੇ ਆਉਂਦੇ ਨਹੀਂ ਨਿਆਣੇ, ਪਤਾ ਨਹੀਂ ਕਿੱਧਰ ਜਾ ਕੇ ਬਹਿ ਜਾਂਦੇ ਆ। ਵੀ ਨਾਲ ਮਾੜਾ ਮੋਟਾ ਕੁਛ ਕਰਾ ਲਈਏ।
ਸਤਿ ਸ੍ਰੀ ਅਕਾਲ ਮਾਮਾ, ਧੁੱਪੇ ਬੈਠਾ ਤੇ ਬਾਹਰ ਲੱਗਦਾ ਠੰਡ ਤਾਂ ਨਹੀਂ ਹੋਈ? ਹੋਈ ਨਹੀਂ, ਧੁੱਪ ਤਾਂ ਇੰਨੀ ਆ, ਤੈਨੂੰ ਧੁੱਪ ਨਹੀਂ ਲੱਗਦੀ? ਨਹੀਂ ਲੱਗਦੀ ਹੈ। ਅੱਛਾ
ਆ ਜਾ ਬਹਿ ਜਾ ਭਾਈ, ਕਿਵੇਂ ਆਉਣੇ ਹੋਏ?
ਚਾਚੀ, ਚਾਚੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਕੀ ਕਰਦੀ ਸੀ ਤੂੰ ਪਿੱਛੇ?
ਬਸ ਮੈਂ ਖੋਆ ਕੱਢਦੀ ਸੀ
ਅੱਛਾ, ਖੋਏ ਦਾ ਕੰਮ ਨਿਬੜਿਆ ਨਹੀਂ ਹਜੇ?
ਬਸ। ਹੋਰ ਸੁਣਾ ਕਿਵੇਂ ਆਉਣੇ ਹੋਏ ਤੇਰੇ?
ਬਸ ਚਾਚੀ ਵਧੀਆ, ਠੀਕ ਆ।
ਆ ਖੋਆ ਤਾਂ ਤੂੰ ਪੁੱਛਦੀ ਸੀ ਮੈਨੂੰ, ਮੈਂ ਇਹ ਨਾ ਅੱਜ ਚਾਰ ਕਿਲੋ ਖੋਆ ਦੇਣਾ ਸੀ।
ਅੱਛਾ, ਤੁਸੀਂ ਵੇਚਦੇ ਹੋ ਖੋਆ?
ਉਹ ਤਾਂ ਅਸੀਂ ਖੋਆ ਵੇਚਦੇ ਆ ਬਸ, ਜੋ ਕਰਮਾਂ ਦਾ ਮਿਲ ਜਾਂਦਾ ਆ ਜਾਂਦੇ ਆ।
ਵਧੀਆ ਗਾਹਕ ਆ ਜਾਂਦੇ ਆ? ਆਹੋ, ਪਰ ਇਹ ਹਜੇ ਤਾਂ ਠੰਡ ਵੀ ਨਹੀਂ ਹੋਈ, ਠੰਡ 'ਚ ਹੀ ਖਾਇਆ ਜਾਂਦਾ ਵੱਧ।
ਠੰਡ 'ਚ ਤਾਂ ਬਥੇਰਾ ਵਿਕਦਾ।
ਹੂੰ, ਕਿਆ ਰੁਪਏ ਵੇਚ ਦਿੰਦੇ ਫਿਰ?
ਅਸੀਂ ਪਰ ਵਾਲਾ ਹੀ ਰੇਟ ਆ ਚਾਰ ਸੌ ਤੀਹ।
ਅੱਛਾ, ਨਾ ਖੋਇਆ 'ਚ ਤੂੰ ਕੱਢਦੀ ਆਂ, ਤੇਰੇ ਨੂੰਹ ਪਤਾ ਨਹੀਂ ਕੱਢਦੇ?
ਨੋ ਪੁੱਤ, ਬਸ ਕੰਮ ਨਹੀਂ ਮੁੱਕਦਾ ਉਹਨਾਂ ਦਾ ਅੰਦਰ। ਝਾੜੂ ਸਾਫ ਸਫਾਈ।
ਚੰਗੀ ਆ ਤੂੰ, ਤੇਰੀ ਬਾਹਾਂ ਨੀ ਦੁਖਦੀ ਤੇ ਟੁੱਟਦੀ ਤੇਰੀਆਂ?
ਚੱਲ ਬਾਹਾਂ ਨੂੰ ਤਾਂ ਹੁਣ ਕੀ ਆ, ਫੇਰ ਵੀ ਜਵਾਕ ਮੁੰਡਾ ਵਾ ਹੁਣ ਵਧੀਆ ਵਾ ਸੁਭਾਅ, ਤੇ ਉਹ ਪਿਆਰ ਕਰਦਾ, ਉਹਦੇ ਮੂੰਹ ਨੂੰ ਸਾਰਾ ਕੁਛ ਹੀ ਕਰਨਾ ਪੈਂਦਾ।
ਹੂੰ, ਆਹੋ, ਚੱਲ ਸਾਰਾ ਕੁਝ ਦੇਖਣਾ ਪੈਂਦਾ।
ਆ ਬੇ ਮੁੰਡਿਆ ਮੈਨੂੰ ਪਾਣੀ ਲਿਆ।
ਹਾਂ ਚਾਚੀ, ਤੇਰੇ ਕੋਲ ਕੰਮ ਆਈ ਸੀ ਮੈਂ ਤਾਂ ਇੱਕ।
ਦੱਸੋ ਭਾਈ ਕੀ ਕੰਮ ਆਏ ਸੀ?
ਮੈਂ ਕਿਹਾ ਤੈਨੂੰ ਹਜ਼ਾਰ- ਮੈਨੂੰ ਹਜ਼ਾਰ ਕੁ ਰੁਪਏ ਦੇ ਦੇ ਉਧਾਰਾ, ਮੈਂ ਤੈਨੂੰ ਮੋੜ ਜੂ ਕੱਲ ਪਰਸੋਂ ਨੂੰ।
ਦੇਖ ਪੈਸਿਆਂ ਦੀ ਗੱਲ ਤਾਂ ਮੈਂ ਤੈਨੂੰ ਦੱਸਾਂ, ਮੁੰਡੇ ਦੇ ਕੋਲੇ ਆ, ਉਹ ਗਿਆ ਹੋਇਆ ਵਾ।
ਹੂੰ,
ਜੇ ਆ ਗਿਆ ਮੈਂ ਤੇਰਾ ਕੰਮ ਬਣ ਜੂ, ਜੇ ਨਾ ਆਇਆ ਭਾਈ ਮੈਂ ਕੁਛ ਕਹਿ ਨਹੀਂ ਸਕਦੀ। ਬੇ ਮੁੰਡਿਆ ਲਿਆ ਪਾਣੀ, ਹੁਣ ਇੱਥੇ ਆ ਕੇ ਖੜ ਗਿਆ,
ਚਾ ਖੇਡਾਂ ਖੂਡਾਂ ਕਰਦੇ ਆਉਂਦੇ ਆ।
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਦਾਦੀ ਪਾਣੀ ਮੰਗੀ ਜਾਂਦੀ ਆ ਘੰਟੇ ਦੀ।
ਹਿਲਦਾ ਹੀ ਨਹੀਂ ਅੰਦਰੋਂ, ਪਤਾ ਨਹੀਂ ਕੀ ਕਰਦਾ ਸੀ।
ਬੈਠੇ ਸੀ, ਪੜ੍ਹਾਈ ਕਰਦੇ ਸੀ ਅਸੀਂ ਤਾਂ।
ਅੱਛਾ, ਤੈਨੂੰ ਭਾਈ ਕਾਹਦੀ ਲੋੜ ਪੈਗੀ ਸਵੇਰੇ ਸਵੇਰੇ?
ਚਾਚੀ ਕੀ ਦੱਸ ਕੇ ਤੈਨੂੰ, ਆ ਸਵੇਰੇ ਸਵੇਰੇ ਨਣਦ ਦੇ ਫੋਨ ਆ ਗਿਆ, ਉਹਦੇ ਮੁੰਡੇ ਦਾ ਅੱਜ ਦੇਖ ਦਿਖਾਈਆ ਹੋਣਾ ਵਾ, ਤੇ ਮੈਂ ਕਿਹਾ ਜੇ ਕੁੜੀ ਪਸੰਦ ਆ ਗਈ ਉਹਨਾਂ ਨੇ ਸ਼ਗਨ ਪਾ ਦੇਣਾ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ, ਗੱਡੀ 'ਚ ਤੇਲ ਵੀ ਪੈਣਾ।
ਹੂੰ ਹੂੰ ਅੱਛਾ, ਤੇਰੀ ਨਣਦ ਦੇ ਵੱਡੀ ਦੇ ਮੁੰਡੇ ਦੀ ਰੋਕ ਆ ਰਿੰਗ ਸਰਮਨੀ।
ਵੱਡੀ ਦੇ ਵੱਡੇ ਮੁੰਡੇ ਦਾ ਹੀ ਆ। ਹਾਂ, ਰਿੰਗ ਸਰਮਨੀ ਕਾਹਨੂੰ ਆ, ਕੁੜੀ ਦਿਖਾਉਣੀ ਆ ਕਹਿੰਦੇ ਅੱਜ ਉਹਨਾਂ ਨੇ।
ਹੂੰ ਲੈ ਦੱਸ ਪੇ ਤੁਹਾਨੂੰ ਕਾਹਤੇ ਬਿਪਤਾ ਪਾਤੀ, ਖਰਚੇ ਨੂੰ ਥਾਂ ਕਰਤਾ।
ਬਸ ਉਹੀ ਜਦੋਂ ਕੱਲ ਦੱਸ ਦਿੰਦੇ ਕੋਈ ਇੰਤਜ਼ਾਮ ਹੋਰ ਕਰ ਲੈਂਦੇ, ਹੁਣ ਸਾਡੇ ਕੋਲ ਤਾਂ ਘਰੇ ਇਸ ਟਾਈਮ ਪੈਸੇ ਹੈ ਨਹੀਂ ਸੀਗੇ।
ਨਹੀਂ ਇੰਨੇ ਕੁ ਤਾਂ ਭਾਈ ਤੁਹਾਨੂੰ ਰੱਖਣੇ ਚਾਹੀਦੇ ਆ ਮਾੜੇ ਮੋਟੇ।
ਚਾਚਾ ਕੀ ਕਰੀਏ, ਖਰਚੇ ਬਾਹਲੇ, ਆਮਦਨ ਸਾਡੀ ਘੱਟ ਆ, ਨਹੀਂ ਮੰਗਣ ਨੂੰ ਕਿਹਦਾ ਜੀ ਕਰਦਾ।
ਦੇ ਤਾਂ ਕੋਈ ਹਜ਼ਾਰ ਰੁਪਈਆ ਹੈਗਾ, ਵੀਰੇ ਨੂੰ ਫੋਨ ਲਾ ਕੇ ਪੁੱਛ ਲੈ, ਫਿਰ ਅਸੀਂ ਲੇਟ ਹੋ ਜਾਣਾ।
ਮੈਂ ਫੋਨ ਲਾਉਣੀ ਆ, ਮੇਰਾ ਫੋਨ ਇੱਥੇ ਪਿਆ ਸੀ।
ਮੈਂ ਤਾਂ ਤਿਆਰ ਹੋ ਕੇ ਇੱਧਰ ਨੂੰ ਆਈ ਆ। ਕਿੱਥੇ ਪਿਆ ਚਾਚੀ ਫੋਨ ਤੇਰਾ? ਕੋਲ ਰੱਖ ਕੇ ਬਹਿ ਜਾਂਦੀ ਆ ਤੂੰ।
ਆ ਫੋਨ ਲਾਉਣੀ ਆ ਮੈਂ।
ਹੈਲੋ।
ਕੁਲਵਿੰਦਰ, ਆ ਕਮਲ ਕੇ ਪੈਸੇ ਮੰਗਣ ਆਏ ਸੀ, ਕੀ ਕਰਾਂ ਹੁਣ?
ਪੈਸੇ ਖੋਏ ਵਾਲੇ 'ਚ ਦੇਖ ਲਓ, ਖੋਏ ਵਾਲੇ 'ਚ ਦੇ ਦਿਓ ਇਹਨਾਂ ਨੂੰ ਵੀਰ।
ਹਜ਼ਾਰ ਰੁਪਈਆ ਦੇ ਦਿੰਨੀ ਆ ਹਨਾ।
ਹਾਂ, ਦੇਣਾ ਹੀ ਪਊ ਹੁਣ ਮੰਗਣਾ।
ਚਲ ਠੀਕ ਆ। ਕਹਿੰਦਾ ਹਜ਼ਾਰ ਰੁਪਈਆ ਦੇ ਦੇ ਜਿਹੜੇ ਖੋਏ ਵਾਲੇ ਦੇ ਗਏ ਸੀ।
ਅੱਛਾ ਕੋਈ ਹਜ਼ਾਰ ਦੇ ਦੇਸ ਤਾਂ ਪਹਿਲਾਂ ਹੀ ਬਹੁਤ ਲੇਟ ਹੋ ਗਏ, ਟਾਈਮ ਤਾਂ ਕਿੰਨਾ ਹੋ ਗਿਆ, ਬਾਰਾਂ ਵੱਜ ਗਏ। ਮੈਂ ਤਾਂ ਕਹਿੰਦੀ ਨਹੀਂ ਕੋਈ ਫੋਨ ਹੀ ਨਾ ਕਰੇ ਐਵੇਂ ਖਰਚੇ ਵਾਲਾ।
ਲੈ ਫੜ ਭਾਈ, ਐਂ ਕਰ ਪੁੱਤ, ਹੁਣ ਮੋੜ ਜੀ ਛੇਤੀ ਦੇ ਜੀ।
ਅੱਛਾ ਪੈਸਾ ਤੂੰ ਕੋਲ ਲਈ ਫਿਰਦੀ ਸੀ, ਤੂੰ ਕਹਿੰਦੀ ਮੁੰਡੇ ਨੂੰ ਮੁੰਡੇ ਦੇ ਐਤ ਦਊਂਗੀ।
ਮੁੰਡੇ ਉਹ ਖੋਏ ਵਾਲੇ ਸੀ, ਪੈਸੇ ਤਾਂ ਮੁੰਡੇ ਦੇ ਹੀ ਆ।
ਕੋਈ ਨਾ ਮੋੜ ਤੇ ਮੈਂ ਜਾਣੀ ਆ, ਮੈਂ ਕਿਹੜਾ ਰੱਖਦੀ ਆ।
ਸਾਨੂੰ ਜਦੋਂ ਲੋੜ ਹੁੰਦੀ ਅਸੀਂ ਆਪਦੇ ਲੈ ਜਾਂਦੇ ਆ, ਹੁਣ ਪੈਸੇ ਹਿਸਾਬ ਕਿਤਾਬ ਤਾਂ ਘਰੇ ਹੁੰਦਾ ਹੀ ਆ।
ਮੈਂ ਕੱਲ ਦੇ ਪਰਸੋਂ ਤੱਕ ਮੋੜ ਜੂੰਗੀ, ਕੋਈ ਨਾ।
ਚੱਲ ਕੋਈ ਨਾ ਬਈ, ਜਾਂਦੀ ਆਏ ਆ, ਛੇਤੀ ਮੋੜ ਜੀ, ਫਿਰ ਸਾਨੂੰ ਵੀ ਲੋੜ ਆ।
ਚਾਚੀ ਦੱਸ ਤੇਰੇ ਤੁਹਾਡੇ ਗੁਆਂਢੀ ਅਸੀਂ ਹੈਗੇ, ਤੂੰ ਵੀ ਹਜ਼ਾਰ ਰੁਪਏ ਤੈਨੂੰ ਹਜ਼ਾਰ ਰੁਪਏ ਤੈਨੂੰ ਪੁੱਛਣਾ ਪੈਂਦਾ ਵਾ ਮੁੰਡੇ ਨੂੰ?
ਉਹ ਪੁੱਛਣ ਦੀ ਗੱਲ ਨਹੀਂ ਪਤਾ ਹੈਗੀ, ਸਾਡੇ ਘਰ ਦੇ ਵਿੱਚ ਅਸੀਂ ਜੋ ਕਰਨਾ ਸਾਰੇ ਅਸੀਂ ਤੇਹੇ ਜਾਣੇ ਰੈਸ ਲਾਣਾ ਹੀ ਚੱਲਦੇ ਆ।
ਅੱਛਾ
ਜੇ ਉਹਨੇ ਵੀ ਕਿਸੇ ਨੂੰ ਪੈਸਾ ਦੇਣਾ, ਉਹਨੇ ਮੇਰੇ ਤੋਂ ਪੁੱਛਣਾ ਵਾ। ਮੈਂ ਆਪਦੀ ਨੂੰਹ ਨੂੰ ਵੀ ਪੁੱਛ ਲੈਨੀ ਆ। ਹੁਣ ਨੂੰਹ ਗਈ ਹੋਈ ਸੀਗੀ ਰਾਏਕੋਟ ਨੂੰ, ਅੱਜ ਜਵਾਕਾਂ ਦਾ ਔਰਾ ਪਰਾ ਜਿਹਾ ਲਿਆਉਂਦੀ ਸੀ, ਟਿਫਨ ਲਿਆਉਣੇ ਆ, ਵਰਦੀਆਂ ਵੁਰਦੀਆਂ।
ਅੱਛਾ
ਹੁਣ ਮੁੰਡਾ ਸੀ ਭਾਈ, ਮੁੰਡੇ ਦੀ ਤਾਂ ਸਲਾਹ ਲੈਣੀ ਆ ਮੈਂ।
ਚੱਲ ਚਾਚੀ ਕੋਈ ਨਾ, ਤੂੰ ਕੰਮ ਕਰ ਲੈ ਹੁਣ ਆਉਂਦਾ, ਮੈਂ ਚੱਲੀ, ਮੈਂ ਕਿਹਾ ਕੋਈ ਮੋੜ ਜੂੰਗੀ, ਮੈਂ ਵੀ ਲੇਟ ਹੁੰਨੀ, ਮੈਂ ਵੀ ਦੂਰ ਜਾਣਾ, ਹੁਣ ਜਾਂ ਜਾਣ ਨੂੰ ਘੰਟਾ ਸਾਨੂੰ ਲੱਗ ਜਾਣਾ।
ਚੱਲ ਜਾਓ ਭਾਈ।
ਚੰਗਾ। ਮਾਮਾ ਧੁੱਪੇ ਬੈਠਾ ਅੱਜ, ਕੀ ਗੱਲ ਹੋ ਗਈ?
ਬਸ ਇਹ ਸਾਵੇਂ ਬਹਿੰਦਾ ਹੀ ਨਹੀਂ, ਠੰਡ ਹੀ ਵਾਲੀ ਲੱਗਦੀ ਆ।
ਹਣ ਤਾਂ ਹਜੇ ਇੰਨੀ ਹੋਈ ਨਹੀਂ।
ਹੂੰ
ਕੁਰਸਨ
ਹੂੰ ਸੱਚੀ ਸੰਗ ਲਾਹੀ ਪਈ ਆ ਲੋਕਾਂ ਦੀ। ਨਾ ਤਾਂ ਪੈਸੇ ਚੱਕਣ ਆ ਜਾਂਦੇ ਆ ਮੂੰਹ ਚੱਕ ਕੇ, ਨਾ ਉੱਤੋਂ ਦੀ ਪੈਸੇ ਪੁੱਛ ਕੇ ਦਵੇਂਗੀ। ਨਾ ਮੇਰੇ ਨੂੰ ਪਤਾ ਮੈਂ ਪੁੱਛਾਂ ਚਾਹੇ ਨਾ ਪੁੱਛਾਂ, ਇਹ ਤਾਂ ਮੇਰੀ ਮਰਜ਼ੀ ਆ। ਤੈਨੂੰ ਪੈਸੇ ਮਿਲ ਗਏ, ਤੂੰ ਤੁਰਦੀ ਲੱਗ।
ਬਲਜਿੰਦਰ ਆ ਗਈ?
ਆ ਗਈ।
ਬਹੁਤ ਟਾਈਮ ਲਾਤਾ, ਬਹਿ ਆ ਜਾ।
ਕਾਹਦਾ ਟਾਈਮ ਲਾਇਆ? ਕਿਸ ਤੇ ਪੈਸੇ ਮੰਗਣੇ ਸੌਖੇ ਆ?
ਕਿਉਂ?
ਵੀ ਨਖਰੇ ਕਰਕੇ ਦਿੰਦੀ ਹੈ ਪੈਸੇ ਉਹ।
ਚਾਚੀ ਵੀ?
ਚਾਚੀ ਕਹਾ ਤੁਹਾਡੀ ਮਾਂ ਲੱਗਦੀ ਹੈ, ਤੈਨੂੰ ਜਾ ਜਾਂਦੇ ਨੂੰ ਫੜਾ ਦੂਗੀ।
ਅੱਛਾ, ਕੀ ਕਹਿੰਦੀ?
ਵੀਹ ਗੱਲਾਂ ਬੋਲਦੀ ਆ। ਪਹਿਲਾਂ ਤਾਂ ਕੋਲ ਜੇਬ ਵਿੱਚ ਪੈਸੇ ਪਾਈ ਫਿਰਦੀ ਆ।
ਹਾਂ
ਪਹਿਲਾਂ ਕਹਿੰਦੀ ਮੈਂ ਮੁੰਡੇ ਨੂੰ ਪੁੱਛ ਕੇ ਦਊਂਗੀ, ਮੁੰਡੇ ਕੋਲੇ ਹੁੰਦੇ ਨੇ। ਫਿਰ ਮੁੰਡੇ ਨੂੰ ਜਾ ਕੇ ਫੋਨ ਕਰ ਲਿਆ, ਫਿਰ ਮੁੰਡਾ ਕਹਿੰਦਾ ਜਿਹੜਾ ਖੋਇਆ ਦੇ ਦੇ, ਫਿਰ ਕੱਢ ਕੇ ਜੇਬ ਚ ਫੜਾ ਵੀ ਦਿੱਤੇ।
ਹਾਂ,
ਨਾਲੇ ਇਹ ਹਜ਼ਾਰ ਰੁਪਈਆ ਹੋਰ ਲਈ ਫਿਰਦੀ ਸੀ, ਹਜ਼ਾਰ ਰੁਪਈਆ ਜਾਂ ਹੋਰ ਵੀ ਲਈ ਫਿਰਦੀ ਸੀ।
ਜਾਂ ਹਜ਼ਾਰ ਰੁਪਇਆ ਕੱਢੀ ਗੱਲ ਹੁੰਦੀ ਆ ਨਾ।
ਮੇਰੇ ਕੋਲ ਤਾਂ ਕਹਿੰਦੀ ਪੈਸੇ ਹੈ ਨਹੀਂਗੇ।
ਹੂੰ, ਲੈ ਆਪਾਂ ਕਿਹੜਾ ਮੋੜਨੇ ਨਹੀਂ, ਕਿੰਨੀ ਗੱਲ ਹੁੰਦੀ ਆ ਹਜ਼ਾਰ ਰੁਪਇਆ।
ਖਬਰ ਆ?
ਚੱਲ ਚੱਲੀਏ ਹੁਣ, ਦਵਾ ਦਵ ਲੇਟ ਹੋ ਗਏ ਫਿਰ ਆਪਾਂ।
ਮਸਾਂ ਲੈ ਕੇ ਆਈ ਆ ਮੈਂ ਹਜ਼ਾਰ ਰੁਪਈਆ।
ਹੈਂ,
ਵੀਹ ਗੱਲਾਂ ਕਰਨੀਆਂ ਪੈਂਦੀਆਂ ਨੇ।
ਕੀ ਕਰੀਏ ਹੁਣ,
ਫਟਾਫਟ ਖੋਆ ਮਾਰੀ ਜਾਵੇ, ਫਟਾਫਟ ਖੋਆ ਮਾਰੀ ਜਾਵੇ ਉਹਨਾਂ ਦਾ।
ਪੈਸੇ ਬਹੁਤ ਬਣਾਉਂਦੇ ਆ ਨਾ, ਦੇਖ ਲੈ ਲੈ ਕੰਮ ਬਹੁਤ ਕਰਦੀ ਆ ਨਾ।
ਨਾ ਨੂੰਹ ਸੀ ਨਾ ਪੁੱਤ ਸੀ ਕੋਲੇ। ਕਿੰਨਾ ਕੰਮ ਬਹੁਤ ਹੁੰਦੀ ਉਹਨਾਂ ਦਾ। ਮੈਂ ਤਾਂ ਹੈਰਾਨ ਰਹਿ ਗਈ ਦੇਖ ਕੇ।
ਅੱਛਾ ਜੇ ਕਹੀਏ ਤਾਂ ਮਾੜਾ ਨਹੀਂ, ਜਮਾਂ ਹੀ ਸੁਣਦੀ ਹੈਗੀ ਹੈ।
ਮੈਂ ਕਹਿ ਕੇ ਆਈ ਆ, ਇੱਕ ਇੱਕ ਕਿਹੜਾ ਨਹੀਂ ਗਿਆ ਵੀ ਹਾਂ ਵੀ ਉਹ ਤਾਂ ਅੰਦਰ ਵਾ, ਮੈਂ ਮੈਂ ਖੋਆ ਕੱਢਦੀ ਆ।
ਹਾਂ, ਬੜੀ ਬਣਦੀ ਆ ਟੱਬਰ ਦੀ ਹੈ,
ਕਹਿੰਦੀ ਨਾ ਕੋਈ ਨਾ, ਕਹਿੰਦੀ ਫਿਰ ਕੀ ਆ, ਬਹੁਤ ਬਣਦੀ ਆ, ਸੂਈ ਨੀ ਲੰਘਦੀ ਵਿੱਚ ਦੀ।
ਸਹੀ ਗੱਲ ਆ।
ਬਥੇਰਾ ਮੈਂ ਤਾਂ ਫਰਕ ਪਾਉਣ ਦੀ ਗੱਲ ਕਰਕੇ ਆਈ।
ਚੱਲ ਆਪਾਂ ਕੀ ਲੈਣਾ, ਚੱਲ ਚੱਲੀਏ ਆਪਾਂ, ਲੇਟ ਹੋ ਗਏ ਪਹਿਲਾਂ ਹੀ।
ਚਲੋ ਚੱਲੀਏ।
ਹੈ ਚੱਲ।
ਲੈ ਚਾਚੀ ਆ ਕੇ ਲੱਗਦੀ ਆ, ਪੈਸੇ ਮੰਗਣ ਆਈ ਹੋਊ। ਉਹ ਰੰਗ ਜਿਗਰਾ ਹੈਗਾ।
ਬਲਜਿੰਦਰ ਘਰੇ ਹੀ ਆ?
ਹਾਂ ਹਾਂ ਚਾਚੀ ਕੋ ਆ ਜਾ, ਆ ਜਾ, ਨੰਗਿਆ ਉੱਧਰ ਹੀ ਆ ਮੇਰੇ ਰਸੋਈ ਚ।
ਆਉਣੀ ਆ।
ਚਾਚੀ ਕੁਛ ਨੀ, ਬਸ ਭਾਂਡੇ ਮਾਂਜਦੀ ਸੀਗੀ ਚਾਰ ਕੁ। ਭਾਂਡੇ ਨਹੀਂ ਖਤਮ ਹੁੰਦੇ ਸਾਰਾ ਦਿਨ।
ਕੁੜਾ ਤੂੰ ਗੇੜਾ ਹੀ ਨਹੀਂ ਮਾਰਿਆ।
ਚਾਚੀ ਗੇੜਾ ਬਸ ਮੇਰਾ ਟਾਈਮ ਹੀ ਨਹੀਂ ਲੱਗਦਾ ਹੁਣ ਮਾਰਨ ਦਾ।
ਮੈਂ ਕਿਹਾ ਕਈ ਦਿਨ ਹੋ ਗਏ ਵੀ ਤੂੰ ਤਾਂ ਆਈ ਨਹੀਂ।
ਹੁਣ ਦਿਨ ਛੋਟੇ ਦਿਨ ਛੋਟੇ ਹੋਵੇ ਤੈਨੂੰ ਪਤਾ ਤਾਂ ਹੈਗਾ ਹੁਣ ਹੁਣ ਕਿੱਥੇ ਗੇੜਾ ਵੱਜਦਾ।
ਅੱਗੇ ਤਾਂ ਤੂੰ ਬਥੇਰੇ ਗੇੜੇ ਮਾਰਦੀ ਸੀ, ਹੁਣ ਹਟ ਗਈ।
ਪਤਾ ਕੀ ਹੁਣ ਦਾਇਰੇ ਦਾ ਪਤਾ ਚੜਦਾ ਬਾਅਦ ਚੋਂ, ਸ਼ੱਕ ਪਹਿਲਾਂ ਜਾਂਦਾ। ਹੁਣ ਕੀ ਗੇੜਾ ਮਾਰਨਾ।
ਤੇ ਭਾਂਡੇ ਮਾਂਜਣ ਲੱਗੀ ਹੋਈਆਂ ਹੈ।
ਹੋਰ ਭਾਂਡੇ ਮਾਂਜੇ, ਚਾਹ ਪੀ ਕੇ ਹਟੇ ਸੀਗੇ।
ਸੱਸ ਤੇਰੀ ਦੀਂਦੀ ਨਹੀਂ?
ਸੱਸ ਮੇਰੀ ਐ ਨਹੀਂ ਕਿ ਉੱਥੇ ਕੱਲ ਰਹਿ ਪਈ ਸੀਗੀ, ਨਣਦ ਕੋਲੇ ਗਏ ਸੀਗੇ।
ਅੱਛਾ, ਉਹਨੂੰ ਉੱਥੇ ਛੱਡ ਆਂਦਾ।
ਅਹ ਉਹ ਉੱਥੇ ਸੱਸ ਮੇਰੀ ਉੱਥੇ ਰਹਿ ਪਈ ਸੀ, ਨਣਦ ਕੋਲੇ ਗਏ ਸੀ ਨਾ, ਹੋ ਗਏ ਚਾਰ ਪੰਜ ਦਿਨ ਉਧਰ ਹੀ ਉਹ ਰਹਿ ਪਈ ਸੀਗੀ ਉੱਥੇ।
ਅੱਛਾ, ਚਲ ਆ ਜੂ ਫੇਰ ਹਨਾ, ਬੱਸ ਚੜਿਆ ਆਊ।
ਹਾਂ ਦੇਖੋ ਚੜਿਆ ਹੋਊਗੀ ਬੱਸ ਜਾਂ ਲੈ ਆਵਾਂਗੇ।
ਹਮ।
ਹੋਰ ਤੂੰ ਕਿਵੇਂ ਆਈ?
ਮੈਂ ਤਾਂ ਆਈ ਸੀਗੀ, ਮੈਂ ਕਿਹਾ ਪੈਸੇ ਫੜ ਲਿਆ ਮਾਂ
ਕਿਹੜੇ ਪੈਸੇ?
ਜਿਹੜੇ ਉੱਧਰ ਲੈ ਕੇ ਆਈ ਸੀ ਤੂੰ, ਜਾਣਾ ਸੀਗਾ ਤੁਸੀਂ।
ਹਾਏ ਹਾਏ ਚਾਚੀ ਦੱਸ, ਤੂੰ ਪਿੱਛੇ ਪੈਸੇ ਮੰਗਣ ਆ ਗਈ। ਫਿਰ ਚਾਰ ਪੰਜ ਦਿਨ ਤਾਂ ਹੋਏ ਆ ਪੈਸੇ ਲਿਆਂਦਿਆਂ ਨੂੰ।
ਮੈਂ ਵੀ ਜਵਾਕਾਂ ਨੂੰ ਨਾ ਬੂਟ ਬਾਟ ਲਿਆ ਕੇ ਦੇਣੇ ਆ।
ਚਾਚੀ ਤੁਹਾਡੇ ਕੋਲ ਹਰੇ ਸਾਰਾ ਕੁਛ ਆ, ਤੁਹਾਨੂੰ ਉਹੀ ਹਜ਼ਾਰ ਜਿਹੜੇ ਹਜ਼ਾਰ ਤੋਂ ਵਧਾਰਾ ਮੰਗ ਲਿਆ ਈ।
ਨਹੀਂ, ਮੈਂ ਮੰਜੇ ਦਾ ਬਾਣ ਲਿਆਉਣਾ, ਮੈਂ ਕਿਹਾ ਕਿੱਥੇ ਮੁੰਡੇ ਤੋਂ ਹੋਰ ਮੰਗੂ। ਚੱਲ
ਤੁਸੀਂ ਇੰਨਾ ਖੋਆ ਮਾਰ ਮਾਰ ਲੋਕਾਂ ਦੇ ਕੋਲ ਪੈਸੇ ਖਤਮ ਹੋ ਗਏ ਖੋਏ ਵਾਲੇ।
ਸਾਡਾ ਖਰਚਾ ਨਹੀਂ ਕਰੇ ਕੋਈ,
ਚਾਚੀ ਹਜ਼ਾਰ ਰੁਪਈਆ ਸੀ ਹੋਇਆ, ਹਜ਼ਾਰ ਤਾਂ ਥੋੜੇ ਚ ਵਾਰਾ ਪੈ ਜਾਊਗਾ ਜੇ ਅਸੀਂ ਦਸ ਦਿਨ ਹੋਰ ਰੱਖ ਲਾਂਗੇ ਧਾਰੇ।
ਸਾਡਾ ਖਰਚਾ ਪਤਾ ਤੈਨੂੰ ਕਿੰਨਾ?
ਚੱਲ ਖਰਚਾ ਤਾਂ ਹਰੇਕ ਤੁਹਾਡਾ ਤਾਂ ਆਪ ਖਰਚਾ ਬਥੇਰਾ, ਮੋੜ ਦਾਂਗੇ ਕੋਈ ਨਾ। ਅਸੀਂ ਅਸੀਂ ਇੱਥੇ ਰਹਿੰਦੇ ਹਾਂ, ਅਸੀਂ ਤਾਂ ਭੱਜ ਜਾਂਦੇ ਚਾਚੀ, ਕੋਈ ਨਾ ਮੋੜ ਦਾਂਗੇ, ਮੋੜ ਆਉਂਗੀ ਮੈਂ। ਸਰੇ ਪੇ ਕਿਹੋ ਜੀ ਬੁੜੀ ਆ, ਮੂੰਹ ਚੱਕ ਕੇ ਆ ਗਈ ਪੈਸੇ ਲੈਣੇ, ਬਾਲ ਲਿਆਉਣਾ, ਬੂਟ ਲਿਆਉਣੇ ਆ। ਇੰਨੇ ਪੈਸੇ ਦੇ ਬੂਟ ਲਿਆਉਣੇ, ਬਹਾਨੇ ਨਾਲ ਆਈ ਹੋਊਗੀ ਲੈਣ। ਇੰਨੇ ਪੈਸੇ ਆ, ਤੁਸੀਂ ਇੰਨਾ ਖੋਆ ਕੱਢ ਕੱਢ ਲੋਕਾਂ ਨੂੰ ਦਿੰਦੇ ਹੋ, ਉਹ ਕਿੱਧਰ ਗਏ ਪੈਸੇ ਤੁਹਾਡੇ? ਬੰਦੀਆਂ ਤੈਨੂੰ ਪੈਸੇ ਚਾਰ ਪੰਜ ਦਿਨ ਹੋਰ ਕੀ ਹੋ ਜੂ ਤੁਹਾਡਾ? ਸਾਡੇ ਕੋਲ ਪੈਸੇ ਪੈਸੇ ਰੱਖੇ ਪਏ ਆ, ਸਾਡੇ ਤਾਂ ਆਖ ਨਹੀਂ ਸਰਦਾ, ਦੇ ਦੂੰਗੀ ਹੌਲੀ ਹੌਲੀ।
ਮੈਨੂੰ ਸਮਝ ਨਹੀਂ ਆਉਂਦੀ, ਪੈਸੇ ਜਿੱਦੇ ਲੈਣ ਆਈ ਉਹਦੇ ਕਹੇ ਜੀ ਬੋਲੀ ਸੀ ਮਿੱਠੀ, ਅੱਜ ਕਿਵੇਂ ਨਾ ਖੜ ਜਾ, ਨਾ ਬਹਿ ਜਾ, ਨਾ ਚਾਹ ਨਾ ਪਾਣੀ। ਲੈ ਦੇ ਦਾਂਗੇ ਉਹੀ ਪੈਸੇ, ਕਿੰਨੀਆਂ ਗੱਲਾਂ ਕਰਦੀ ਆ। ਸਿਆਣਿਆਂ ਦਾ ਸੱਚ ਕਿਹਾ, ਚੀਜ਼ ਲੈਣ ਮੌਕੇ ਹੋਰ ਮੂੰਹ ਹੁੰਦਾ, ਚੀਜ਼ ਦੇਣ ਮੌਕੇ ਹੋਰ ਮੂੰਹ ਹੁੰਦਾ। ਦੱਸ, ਉੱਤੋਂ ਦੀ ਕਹਿੰਦੀ ਆ ਲੈ ਤੁਹਾਡੇ ਪੈਸੇ ਘੱਟ ਨੇ। ਲੈ ਬੋਲਣ ਦਾ ਵੀ ਨੀ ਚੱਜ ਭੋਰਾ ਵੀ ਕਿਵੇਂ ਬੋਲੀ ਦਾ ਸਿਆਣੇ ਬੰਦੇ ਨੂੰ, ਕਿੰਨੀਆਂ ਗੱਲਾਂ ਕਰਦੀ ਆ।
ਉਹਨੇ ਕਿੱਥੇ ਰੱਖਤਾ ਉਹ ਦਾਲ ਵਾਲਾ ਉਹ ਲਿਫਾਫਾ ਜਿਹਾ ਸੀ, ਉਹਨੇ ਕਿੱਥੇ ਰੱਖਤਾ, ਰੱਖ ਕੇ ਭੁੱਲ ਗਈ।
ਉਹ ਕੀ ਗੱਲ ਹੋ ਗਈ, ਕੱਲੀ ਗੱਲਾਂ ਮਾਰੀ ਜਾਂਦੀ ਹੈਗੀ?
ਕੁਛ ਨਹੀਂ, ਤਾਂ ਦਾਲ ਵਾਲਾ ਲਿਫਾਫਾ ਰੱਖਿਆ ਸੀ, ਮੈਂ ਤਾਂ ਉਹ ਰੱਖ ਕੇ ਭੁੱਲ ਗਈ ਰਸੋਈ 'ਚ, ਦਾਲ ਧਰਨੀ ਸੀਗੀ।
ਗਿਆਰਾਂ ਵੱਜ ਗਏ, ਚਾਹ ਧਰ ਲਾ।
ਚਾਹ ਕਰ ਤੇ ਧਰਾਂ।
ਕਿਉਂ?
ਸਿਲੰਡਰ ਖਤਮ ਹੋ ਗਿਆ, ਦੂਈ ਢੋਲੀ ਵੀ ਖਾਲੀ ਪਈ ਆ, ਹੁਣ ਤਾਂ ਪਿੱਛੋਂ ਸਿਲੰਡਰ ਵੀ ਨਹੀਂ ਆਉਂਦੇ ਹੈਗੇ।
ਫੇਰ ਫੇਰ ਚਾ ਚਾਚੀ ਨੂੰ ਲੈ ਲੈਣਗੇ।
ਚਾਚੀ ਨੂੰ ਕੋਲ ਨੂੰ ਮੈਂ ਮੈਂ ਨਹੀਂ ਜਾਂਦੀ ਚਾਚੀ ਕੋਲ, ਚਾਚੀ ਕੱਲ ਪੈਸੇ ਮੰਗਣ ਆਈ ਸੀਗੀ, ਮੈਂ ਤਾਂ ਖਰਚਾ ਵਜਾ ਨਹੀਂ ਕਿਹਾ ਨਾ ਅੱਜ ਨਾ ਬੁਲਾਈ ਨਹੀਂ, ਮੈਂ ਮਾੜਾ ਜਿਹਾ ਦੋ- ਦੋ ਗੱਲਾਂ ਸੁਣਾਤੀਆਂ ਉਹਨੂੰ।
ਕਿਉਂ, ਕੀ ਹੋ ਗਿਆ? ਕਦੋਂ? ਲੈ
ਹੁਣ ਮੈਨੂੰ ਲਾ ਲੂਗੀ ਮੂੰਹ ਉਹ?
ਆਪਾਂ ਨੂੰ ਲੋੜ ਪੈਂਦੀ ਰਹਿੰਦੀ ਆ, ਤੈਨੂੰ ਕੀ ਲੋੜ ਸੀ ਬੋਲਣ ਦੀ?
ਉਹ ਤਾਂ ਹਜ਼ਾਰ ਮੰਗਣ ਆ ਗਈ, ਹਜ਼ਾਰ ਰੁਪਏ ਆਪਣੇ ਕੋਲ ਸੀਗਾ।
ਪਤਾ ਕਿ ਉਹਨਾਂ ਨੂੰ ਨਹੀਂ ਆਪਣੇ ਤੇ ਲੋੜ ਪੈਂਦੀ, ਆਪਾਂ ਨੂੰ ਹੀ ਲੋੜ ਪੈਂਦੀ ਉਹਨਾਂ ਤੱਕ।
ਉਹ ਤਾਂ ਪਤਾ ਆਪਾਂ ਨੂੰ ਲੋੜ ਪੈਂਦੀ ਹੈ, ਪਰ ਹੁਣ ਕੀ ਕਰੀਏ, ਪਿੱਛੇ ਤਾਂ ਮੰਗਣ ਆ ਜਾਂਦੀ ਆ ਉਹ।
ਫੇਰ ਹੁਣ ਚੱਲ ਕੋਈ ਨਹੀਂ, ਮੈਂ ਤੇਰੇ ਨਾਲ ਚੱਲਦਾ, ਬਾਕੀ ਤੈਨੂੰ ਬਥੇਰਾ ਹਿਸਾਬ ਆ ਜਾ, ਆਪਾਂ ਲੈ ਆਵਾਂਗੇ ਸਿਲੰਡਰ। ਉਹ ਕੂਲੀਆਂ ਗੱਲਾਂ ਚ ਆ ਜਾਂਦੀ ਆ ਉਹ। ਆ ਜਾ।
ਨਹੀਂ, ਆਪਾਂ ਇਹ ਕਰਦੇ ਆ, ਆਪਾਂ ਉਹਨੂੰ ਪੰਜ ਸੌ ਰੁਪਇਆ ਦੇ ਆਉਂਦੇ ਆ, ਹਜ਼ਾਰ ਲਿਆਂਦਾ ਸੀ, ਪੰਜ ਸੌ ਦੇ ਆਉਂਦੇ ਆ, ਪੰਜ ਸੌ ਫੇਰ ਠਹਿਰ ਕੇ ਦੇ ਦਾਂਗੇ।
ਹਾਂ, ਆਹੋ, ਗੱਲ ਕਰਨ ਜੋਗੇ ਜੇ ਹੋ ਜਾਂਗੇ ਹਨਾ।
ਵੀ ਆਹ ਅਸੀਂ ਪੰਜ ਸੌ ਰੁਪਇਆ ਲੈ, ਪਹਿਲਾਂ ਪੰਜ ਸੌ ਰੁਪਇਆ ਫੜਾਵਾਂਗੇ ਉਹਨੂੰ।
ਤੂੰ ਕਹਿੰਦੀ ਮੈਨੂੰ ਪਤਾ ਨਹੀਂ ਸੀਗਾ ਵੀ ਇਹਨੇ ਰੱਖੇ ਹੋਏ ਸੀਗੇ।
ਤੁਸੀਂ ਕਹਿ ਦਿਓ ਇਹ ਵੀ ਇਹਨੂੰ ਪਤਾ ਨਹੀਂ ਸੀ ਮੇਰੇ ਕੋਲੇ ਸੀਗੇ, ਪੰਜ ਸੌ ਰੁਪਇਆ ਫੜਾ ਕੇ ਫਿਰ ਵੜਿਆ ਲਾਂਗੇ ਉਹਨੂੰ।
ਹਾਂ ਚੱਲ ਠੀਕ ਆ, ਚੱਲ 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 ਚੱਲ, ਆਪਾਂ ਨੂੰ ਮਿਲ ਹੀ ਜਾਣਾ ਦੋ ਕੁ ਦਿਨਾਂ ਨੂੰ,
ਹੋਰ ਸਿਲੰਡਰ ਤਾਂ ਨਹੀਂ ਮਿਲਣਾ ਹਜੇ, ਹਫਤਾ ਹਫਤਾ ਨਹੀਂ ਮਿਲਦੇ ਕਹਿੰਦੇ, ਹੁਣ ਤਾਂ ਪਿੱਛੋਂ ਠੰਡ ਕਰਕੇ ਬੰਦ ਹੋਏ ਹੋਏ ਆ ਕਹਿੰਦੇ।
ਉਹਨਾਂ ਕੋਲ ਹੋਊਗਾ। ਚੱਲ ਪੁੱਛਣ ਦਾ ਕੋਈ ਹਰਜ ਨਹੀਂ, ਆ ਚੱਲੀਏ ਫਿਰ।
ਉਹਨਾਂ ਕੋਲ ਤਾਂ ਹੁੰਦੇ ਆ, ਉਹ ਤਾਂ ਖੋਆ ਕੱਢਦੇ ਆ, ਉਹ ਚਾਰ ਚਾਰ ਰੱਖਦੇ ਢੋਲੀਆਂ ਭਰਾ ਕੇ।
ਚੱਲ ਫਿਰ ਚੱਲ ਆ ਜਾ,
ਚਲੋ ਮੈਂ ਲਾਈਟ ਬੰਦ ਕਰਿਆ ਆਵਾਂ।
ਦੋਨੇ ਲਾਈਟਾਂ ਬੰਦ ਕਰ ਦੇ।
ਅੱਧੇ ਕੱਪੜੇ ਲਾਉਂਦੀ।
ਫਿਰ ਲਾ ਦਿੰਦੀ, ਹੁਣ ਸੁੱਕ ਵੀ ਜਾਣੇ ਆ ਕੱਦੇ।
ਮਾਮਾ ਧੁੱਪੇ ਹੀ ਬੈਠਾ, ਕੀ ਗੱਲ ਆ?
ਪਾਲਾ ਪਾਲਾ ਕਹਿੰਦੇ।
ਕਾਲਾ ਹੋ ਗਿਆ। ਚਾਚੀ ਤਾਂ ਬਾਹਰ ਫਿਰਦੀ ਆ, ਕੰਮ ਤੇ ਲੱਗੀ ਹੋਈ ਆ। ਹੈਂ
ਹੋਰ ਭਾਈ?
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਹੋਰ ਵਧੀਆ?
ਵਧੀਆ, ਠੀਕ ਠਾਕ ਆ।
ਚਾਚੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੁਣ ਕੰਮ ਤੇ ਲੱਗੀ ਰਹੇਂਗੀ ਕਿ ਬੈਠਣ ਬੁੱਠਣ ਨੂੰ ਵੀ ਕਹੇਂਗੀ?
ਬਹਿ ਜਾਓ, ਤੁਹਾਡਾ ਆਪਦਾ ਘਰ ਆ ਭਾਈ। ਮੈਨੂੰ ਉਹਦੇ ਖੜ ਜਾ ਬਹਿ ਜਾ ਕਿਹਾ ਸੀ ਜਿੱਦਾਂ ਮੈਂ ਤੁਹਾਡੇ ਘਰੇ ਗਈ ਸੀ
ਕਿਹਨੇ ਕਿਹਨੇ ਕਿਹਾ ਸੀ? ਲੈ ਸੁਣ ਲੈ ਗੱਲਾਂ।
ਆ ਬਲਜਿੰਦਰ ਨੇ।
ਚਾਚੀ ਤਾਂ ਗੱਲ ਹੀ ਨਹੀਂ ਸੁਣਦੀ। ਚਾਚੀ ਗੱਲ ਹੀ ਨਹੀਂ ਸੁਣਦੀ ਹੈਗੀ ਜਮੀ।
ਵੇ ਭਾਈ ਮੇਰੇ ਕੰਮ ਸੀਗੇ ਨਾ ਹਜੇ।
ਇਹ ਇਹਦੇ ਇਹਦੇ ਪਤਾ ਕੀ ਹੈ ਚਾਚੀ, ਇਹਦਾ ਤੈਨੂੰ ਸੁਭਾਅ ਦਾ ਪਤਾ ਤਾਂ ਹੈਗਾ ਇਹ ਹੈ।
ਹਾਂ ਚੱਲ ਕੋਈ ਨਾ,
ਕੋਈ ਨਹੀਂ, ਗੁੱਸੇ ਨਾ ਹੋਇਆ ਕਰ ਤੂੰ, ਆਪਣਾ ਕਿਤੇ ਸਰ ਨਾ ਆਪਣਾ ਕਿਵੇਂ ਸਰ ਜੂਗਾ। ਆ ਜਾ ਬਹਿ ਜਾ, ਬਿੰਦ
ਚੱਲ ਸਰਦਾ ਤਾਂ ਹੁੰਦਾ ਨੀ,
ਚਾਚੀ ਘਰ ਦੇ ਆਪਾਂ ਹੈਗੇ ਆ।
ਗੱਲਾਂ ਕਰਦੇ ਆ। ਜਾ ਹਾਂ, ਘਰਦਿਆਂ ਥੋੜੀ ਐ ਫਰਕ ਪੈਂਦਾ ਹੁੰਦਾ।
ਘਰਦਿਆਂ ਬਗੈਰ ਕਿਤੇ ਸਰਦਾ ਹੁੰਦਾ। ਨਹੀਂ ਨਹੀਂ, ਚਲੋ ਚਲੋ ਚਲੋ।
ਆ ਜਾ।
ਤੇ ਤੇਰੀ ਨੂੰਹ ਕਿੱਥੇ ਗਈ ਹੋਈ ਆ? ਸਾਰਾ ਦਿਨ ਕੰਮ ਹੀ ਕਰਦੀ ਰਹਿੰਦੀ ਤੂੰ ਤਾਂ।
ਨੂੰ ਬਸ ਹਜੇ ਮੁੜੀ ਨਹੀਂ, ਗਾਹਾਂ ਕਹਿੰਦੀ ਸੀ ਮੈਂ ਪੇਕੀ ਜਾਇਆ ਮਾਂ।
ਹੂੰ
ਮੈਂ ਕਿਹਾ ਚੱਲ ਮਿਲਿਆ।
ਤੂੰ ਥੱਕਦੀ ਨੀ ਕੰਮ ਕਰਦੀ ਇੰਨਾ?
ਬਸ ਥੱਕਣਾ ਕੀ ਹੈ, ਮੇਰੇ ਹ- ਹੱਡ ਪੈਰ ਚੱਲਦੇ ਰਹਿੰਦੇ ਆ। ਆਪਦਾ ਕੰਮ, ਆਪਦੇ ਕੰਮ ਨੂੰ ਕੌਣ ਥੱਕਦਾ ਹੁੰਦਾ। ਆ ਜਾਓ, ਆ ਚੱਕ ਲਿਆਓ ਕੁਰਸੀਆਂ।
ਮੈਂ ਤਾਂ ਕੰਮ ਆਈ ਸੀ, ਸਿਲੰਡਰ ਮਿਲ ਜੂਗਾ ਸਾਨੂੰ?
ਹੂੰ
ਸਿਲੰਡਰ ਸਾਡਾ ਖਤਮ ਹੋ ਗਿਆ, ਅਸੀਂ ਤਾਂ ਅੱਜ ਚਾਹ ਵੀ ਨਹੀਂ ਪੀਤੀ ਹੈਗੀ ਸਵੇਰ ਦੀ।
ਹੋਰ ਮੈਂ ਇਹਨੂੰ ਕਿਹਾ, ਮੈਂ ਕਿਹਾ ਚਾਹ ਧਰ ਲਾ, ਇਹ ਕਹਿੰਦਾ ਵੀ ਸਿਲੰਡਰ ਤਾਂ ਮੁੱਕ ਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਚਾਚੀ ਕਿਹੜਾ ਨਾ ਕਰਦੀ, ਚਾਚੀ ਕੋਲ ਹੁੰਦਾ ਹੀ ਆ ਸਿਲੰਡਰ। ਮੈਂ ਕੋਈ ਦਾ ਕੰਮ ਕੁੰਮ ਕਰਦੇ ਆ।
ਬੇ ਭਾਈ ਸਿਲੰਡਰ ਆਏ ਆ ਨਾ, ਮੁੰਡਾ ਭਰਾ ਕੇ ਰੱਖ ਗਿਆ, ਉਹ ਕਹਿੰਦਾ ਕਿ ਵੀ ਜਦੋਂ ਲੋੜ ਹੁੰਦੀ ਆ ਫਿਰ ਚੱਕ ਕੇ ਅਸੀਂ ਖੋਏ ਤੇ ਲਾ ਲੈਨੇ ਆ। ਤੈਨੂੰ ਪਤਾ ਵੀ ਹੁਣ ਸਾਨੂੰ ਤਾਂ ਫਿਰ ਜਦੇ ਹੀ ਅਸੀਂ ਕਿਹਦਾ ਮੰਗਾਂਗੇ, ਇੱਕ ਤੁਸੀਂ ਆਏ ਆ, ਗੁੱਸਾ ਤਾਂ ਨਾ ਕਰਿਓ। ਪੈਸੇ ਤੁਸੀਂ ਦੇਖੋ ਸਾਨੂੰ ਕਿੰਨੇ ਦਿਨਾਂ ਬਾਅਦ ਦਿੱਤੇ ਆ, ਗੇੜਾ ਮਰਵਾ ਕੇ ਫਿਰ ਦਿੱਤਾ ਵੀ ਪੰਜ ਸੌ।
ਚਾਚੀ ਉਹ ਤਾਂ ਪਤਾ ਕੀ ਹੋ ਗਿਆ।
ਉਹੀ ਤੁਸੀਂ ਉਵੇਂ ਹੀ ਸਾਡੇ ਨਾਲ ਸਿਲੰਡਰ ਵਾਲੀ ਕਰੋਗੇ। ਸਾਡਾ ਤਾਂ ਸਿਲੰਡਰ ਮੁੰਡੇ ਦੇ ਪਤਾ ਆਏ ਆ ਦੁਕਾਨ ਤੇ ਲਿਆ ਕੇ ਰੱਖਦਾ, ਇੱਕ ਹੁੰਦਾ ਵੀ ਸਾਡਾ
ਉਹ ਨਹੀਂ,
ਚਾਚੀ ਹੁਣ ਆਪਾਂ ਇਹਦੇ ਘਰ ਦੇ ਘਰ ਦੇ ਕਿਸੇ ਦੇ ਕੰਮ ਨਾ ਆਵਾਂਗੇ, ਹੋਰ ਕੌਣ ਕੰਮ
ਮਹਿੰਗਾ ਵਾ।
ਹੋਰ ਤੂੰ ਹੀ ਕੰਮ ਆਉਣਾ ਚਾਚੀ ਸਾਡੇ, ਹੋਰ ਕਿਹਨੇ ਆਉਣਾ?
ਆਊਗਾ? ਹੁਣ ਤੇਰੇ ਕੋਲ ਹੀ ਮੰਗਣ ਆਉਣੀ ਚੀਜ਼ ਤਾਂ।
ਉਹ ਮੈਂ
ਘਰ ਦੇ
ਤੁਹਾਡੇ ਕੋਲ ਤਾਂ
ਤੁਹਾਨੂੰ ਕਹਾਂ
ਕੰਮ ਆਉਂਦੇ ਆ ਵੀ।
ਤੁਹਾਡੇ ਕੋਲ ਚਾਰ ਪੰਜ ਹੁੰਦੇ ਆ,
ਵੀ ਇੰਨਾ ਨਾ,
ਹੋਰ
ਖੋਏ ਕਰਕੇ ਮੂਹਰੇ ਪਏ ਹੁੰਦੇ ਆ। ਵਿੱਚ ਤੁਹਾਡਾ ਖਤਮ ਹੋ ਗਿਆ ਨਾ, ਤੂੰ ਟੈਨਸ਼ਨ ਨਾ ਕਰ, ਤੂੰ ਸਾਡਾ ਲੱਗਿਆ ਹੋਇਆ ਚੱਕ ਲਈ।
ਲੱਗਿਆ ਹੋਇਆ ਲਾ ਲੈ, ਚਾਹੇ ਦੀ ਅਸੀਂ ਵੀ ਚਾਹੇ ਚੁੱਲ੍ਹੇ ਤੇ ਲਾਈਏ, ਚਾਹੇ ਦੀ ਅਸੀਂ ਸਟੋਵ ਬਾਲੀਏ, ਚਾਹੇ ਅਸੀਂ ਢਾਬੇ ਤੋਂ ਖਾਈਏ, ਵੀ ਤੈਨੂੰ ਸਿਲੰਡਰ ਜਲਦੀ ਦੇ ਦਾਂਗੇ ਜੇ ਜੇ ਸਾਨੂੰ ਸਾਨੂੰ ਮਿਲ ਹੀ ਜਾਣਾ ਕੱਲ੍ਹ ਨੂੰ, ਐਤਵਾਰ ਆ, ਪਰਸੋਂ ਨੂੰ ਮਿਲ ਜਾਣਾ, ਸੋਮਵਾਰ ਨੂੰ ਸਾਨੂੰ।
ਹਾਂ, ਲੱਗਿਆ ਹੋਇਆ ਲਾ ਲਈ ਸਾਡਾ ਤੂੰ।
ਚੱਲ ਲੈ ਜਾਓ, ਉਹ ਪਿਆ ਭਰਿਆ।
ਚਲ ਚੁੱਕ ਫਿਰ, ਆਹ ਗੇਟ ਖੁੱਲਾ ਛੱਡ ਕੇ ਆਈ ਮੈਂ ਤਾਂ, ਨਾਲ ਹੀ ਭੇੜ ਕੇ ਆਈ ਆ, ਘਰੇ ਵੀ ਕੋਈ ਹੈ ਨਹੀਂਗਾ।
ਚਲ ਕਿਹੜਾ ਆਹ ਲੈ ਜੀ, ਨਵਾਂ ਹੀ ਆ ਇਹ? ਮੈਨੂੰ ਤਾਂ ਲੱਗਿਆ ਲੱਗਦਾ ਇਹ।
ਹਾਂ ਨਵਾਂ ਹੀ ਆ। ਨਹੀਂ ਨਹੀਂ ਨਵਾਂ ਹੀ ਆ, ਉਹ ਪਰਾਂ ਜਿਹੜਾ ਪਿਆ ਇਹ ਤਾਂ ਮੇਰਾ ਲਾਇਆ ਹੋਇਆ ਉਹਨਾਂ।
ਹਾਂ ਨਹੀਂ, ਉਹਦਾ ਉਹਦਾ ਢੱਕਣ ਜਿਹਾ ਖੋਲਿਆ ਪਿਆ ਉਹਦਾ।
ਉਹ ਤਾਂ ਮੇਰੇ ਤੋਂ ਖੁੱਲ ਗਿਆ, ਮੈਂ ਹੁਣ ਲਾਉਂਦੀ ਸੀ, ਮੇਰੇ ਤੋਂ ਲੱਗਿਆ ਨਹੀਂ। ਫਿਰ ਮੈਂ ਰੁਪਿੰਦਰ ਨੂੰ ਆਖਿਆ, ਮੈਂ ਕਿਹਾ ਤੂੰ ਆਹੀ ਲਾ ਦੇ, ਭਰਿਆ ਹੋਇਆ ਹੀ ਆ, ਚੱਕ ਕੇ ਦੇਖ ਲਓ, ਜੋਖ ਲਿਓ। ਵਹਿਮੀ ਵੀ ਬਾਹਲੇ ਹੋ ਭਾਈ ਤੁਸੀਂ ਤਾਂ।
ਨਾ ਨਾ ਜੋਖਣ ਜਿਹਾ ਚਾਚੀ, ਹੁਣ ਤੂੰ ਕੀ ਇਹੋ ਜਿਹੀਆਂ ਗੱਲਾਂ ਕਰਦੀ ਆ ਤੂੰ?
ਇੱਕ ਆਏਂ ਨੀ ਵੀ ਚੀਜ਼ ਮਿਲ ਗਈ, ਉੱਤੋਂ ਦੀ ਨਖਰੇ ਵੀ ਤੁਹਾਡੇ ਊਂ ਨਖਰੇ ਜ਼ਿਆਦੇ ਆ।
ਹੈਂ, ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਟੈਨਸ਼ਨ ਨਾ ਲੈ, ਤੈਨੂੰ ਦੋ ਦਿਨਾਂ ਸਿਲੰਡਰ, ਦੋ ਦਿਨ ਕੀ ਕੱਲ੍ਹ ਨੂੰ ਐਤਵਾਰ ਆ, ਪਰਸੋਂ ਤੈਨੂੰ ਸਿਲੰਡਰ ਮਿਲ ਜੂਗਾ।
ਚੱਲ ਦੇਖ
ਜੇ ਵਿੱਚ ਦੀ ਖਤਮ ਹੋਡਾ ਹੋ ਗਿਆ, ਭਰੇ ਸਾਡਾ ਲੱਗਿਆ ਹੋਇਆ ਚੱਕ ਲਿਆ।
ਘਰੇ ਲੱਗਿਆ ਲਾ ਕੇ ਲੈ ਜੀ ਇਹਦੀ, ਠੀਕ ਆ।
ਆਹ ਸਾਡੇ ਪਪੀਤੇ ਲੱਗੇ ਹੋਏ ਹੁੰਦਾ ਹਨਾ।
ਚੱਲ। ਹਾਂ ਹਜੇ
ਚੱਲ ਪਰੌਠੇ ਪਰੌਠੇ ਬਣਾ ਲਾਂਗੇ ਲਿਜਾ ਕੇ ਇੱਕ ਦਿਨ।
ਪਪੀਤੇ ਹਾਂ ਲੱਗ ਗਏ ਹੁਣ ਤਾਂ,
ਹਜੇ ਤਾਂ ਹਾਂ
ਹਾਲੇ ਤਾਂ ਪਰ ਬਾਹਲੇ ਛੋਟੇ ਹੈਗੇ।
ਅਨਾਰਾਂ ਤੇ ਅਨਾਰ ਵੀ ਲੱਗੇ ਹੋਏ, ਲਾਲ ਲਾਲ ਹੋਏ ਪਏ ਅਨਾਰ।
ਹਾਂ ਨਾਰ ਸਾਡੇ ਯੁਵਰਾਜ ਨੂੰ ਤੇ ਕੋਮਲ ਨੂੰ ਬੜਾ ਸ਼ੌਂਕ ਆ, ਉਹ ਆ ਕੇ ਫਿਰ ਖਾਂਦੇ ਨੀ।
ਆਹ ਨੀ ਕਹਿੰਦੇ ਵੀ ਚਾਰ ਕਿੰਨਾ ਨੂੰ ਅਨਾਰ ਖਵਾਵਾਂ ਮੈਂ,
ਕਿੱਥੇ ਤਾਂ ਉਹਨਾਂ ਦੇ ਗਿਣੇ ਹੋਏ ਆ, ਉਹ ਕਹਿੰਦਾ ਆ ਮੇਰੇ ਆ ਤੇਰੇ ਆ।
ਤੇ ਚਾਰ ਕੁ ਤੋੜ ਲਿਓ ਖੜੇ ਖੜੇ, ਮੈਂ ਕਹਿੰਦੀ ਆ।
ਅੱਜ ਪੱਕਿਆ ਹੋਇਆ ਕੋਮਲ ਕਹਿੰਦੀ ਸੀ ਮੈਨੂੰ ਦਾਣੇ ਕੱਢ ਕੇ ਰੱਖੀ ਦਾਦੀ, ਮੈਂ ਕਿਹਾ ਚੱਲ ਆਉਂਦੀ ਨੂੰ ਉਹਨੂੰ ਫਿਰ ਟਿਊਸ਼ਨ ਤੋਂ ਆਈ ਨੂੰ ਹੁੰਦਾ ਥੋੜਾ ਜਿਹਾ।
ਚੱਲ ਕੋਈ ਨੀ, ਫੇਰ ਲੈ ਜਾਂਗੇ ਹੁਣ। ਪਤਾ ਕੀ ਹੁਣ ਮੈਂ ਬਾਜ਼ਾਰ ਜਾਣਾ, ਕੱਪੜੇ ਖਰਾਬ ਹੋ ਜਾਣਗੇ, ਮੈਂ ਹੱਥ ਨੇ ਦੇਖਾਂਗਾ।
ਚਾਚੀ ਕਿਹੜਾ ਆਪਾਂ ਨੂੰ ਕਹਿੰਦੀ ਆ ਤੋੜ ਲਓ।
ਸਾਡੇ ਜਵਾਕਾਂ ਦੇ ਹੀ ਨਹੀਂ ਪੂਰੇ ਹੁੰਦੇ। ਚਿਉ ਕੀ ਕਰਾਂ, ਉਹ ਕਾ ਖਾਨਾ ਵਾਲਾ ਕਰਦੇ ਆ ਇਹ, ਕਾਹਦੀਆਂ ਗੱਲਾਂ। ਅੱਜ ਉਹਦੇ ਪੈਸੇ ਮੰਗਣ ਆ ਗਈ, ਅੱਜ ਸਿਲੰਡਰ ਮੰਗਣ ਆ ਗਈ। ਦੱਸ ਪੈਸੇ ਵੀ ਮੇਰਾ ਤਾਂ ਇਹੋ ਜਿਹਾ ਦਿਮਾਗ ਆ, ਚੇਤਾ ਭੁੱਲ ਜਾਂਦਾ ਵਾ ਵੀ ਕਿੰਨੇ ਲਏ ਸੀ ਕਿੰਨੇ ਨਾ। ਪੰਜ ਸੌ ਦਾ ਦੇ ਕੇ ਨੋਟ ਸਿਲੰਡਰ ਦੇ ਦੇ ਚਾਚੀ। ਵੀ ਤੁਸੀਂ ਉਹਦੇ ਤਾਂ ਮੇਰੇ ਨਾਲ ਕੀ, ਮੈਨੂੰ ਚੱਜ ਨਾਲ ਤਾਂ ਖੜ ਜਾ ਬਹਿ ਜਾਣੀ ਆਖੀ, ਮੈਨੂੰ ਕਿਤੇ ਪਤਾ ਨਹੀਂ ਲੱਗਦਾ। ਚਾਹ ਨਾ ਪਾਣੀ ਨਹੀਂ, ਅਗਲਾ ਸਿਆਣੇ ਦਾ ਆਦਰ ਮਾਣ ਕਰਦਾ ਵਾ। ਵੀ ਪੀਤੇ ਲੱਗੇ ਅਨਾਰ ਲੱਗੇ ਲਦਾ ਸਾਡੇ ਤਾਂ, ਮੇਰੇ ਤਾਂ ਪੋਤੇ ਪੋਤੀ ਦੇ ਹਾਜ਼ਮ ਵੀ ਨਹੀਂ ਗਏ ਆਉਣੇ।
ਕਿੱਥੇ ਨਿਗਾਹ ਚਾੜ ਲਈ, ਕਿੱਥੇ ਮੈਂ ਇੱਥੇ ਬਹਿ ਗਈ ਬਾੜੀ ਦੇ ਕੋਲੇ। ਟੋਕ ਟਕਈਆ ਸੱਚੀ ਬਾਹਲਾ ਹੀ ਕਰਦੇ ਆ। ਪਪੀਤੇ ਲੱਗੇ ਆ, ਹਜੇ ਪੱਕੇ ਹੈ ਨਹੀਂ, ਭੋਰਾ ਵੱਡੇ ਨਹੀਂ ਹੋਏ, ਪਰੌਠੇ ਬਣਾ ਲਾਂਗੇ ਲਿਜਾ ਕੇ। ਲੈ ਸਾਡਾ ਮੂੰਹ ਨਹੀਂ, ਅਸੀਂ ਨਹੀਂ ਖਾਣੇ। ਨਵੀਆਂ ਹੀ ਗੱਲਾਂ ਸੱਚੀ ਲੋਕਾਂ ਦੀਆਂ।
ਆਹ ਕਹਿੰਦੀ ਸੀ ਮੈਨੂੰ ਲੱਗਦਾ ਹਨਾ, ਆਹ ਕਹਿੰਦੀ ਹੈ।
ਆਹੀ ਕਹਿੰਦੀ ਸੀ, ਗੱਲਾਂ ਕਰਦੀ ਚਲਾਕ ਵਾਲੀ ਹੈ ਭਾਈ।
ਵੀ ਸੀਲ ਤਾਂ ਲੱਗੀ ਨਹੀਂ ਹੈਗੀ ਸਿਲੰਡਰ ਤੇ।
ਬ- ਆਹ ਖੋਆ ਕੱਢ ਲਿਓ ਇੱਕ ਅੱਧੀ ਵਾਰੀ ਵਰਤ ਕੇ, ਥੋੜਾ ਜਿਹਾ ਵਰਤਿਆ ਲੱਗਦਾ।
ਲੈ ਮੈਨੂੰ ਤਾਂ ਲੱਗਦਾ ਵੀ ਹੌਲਾ ਜਿਹਾ ਇਹ ਜਿਵੇਂ ਹੈਂ।
ਚਲੋ ਕੋਈ ਚੱਕੋ ਤੁਸੀਂ, ਜਿਹੜਾ ਮਿਲ ਗਿਆ ਠੀਕ ਆ, ਆਪਾਂ ਕਿਹੜਾ ਮੋੜਨਾ, ਆਪਾਂ ਕਿਹੜਾ ਭਰਾ ਕੇ ਮੋੜਨਾ।
ਚਲ ਪਾ ਹੱਥ ਮਾੜਾ ਜਿਹਾ, ਚੱਲ
ਤੇ ਭਾਰੀ ਬੜਾ। ਮੈਂ ਤਾਂ ਐ ਸੋਚ ਰਹੀ ਹਾਂ ਬੈਠੀ, ਕਿੰਨਾ ਕੰਮ ਕਰਦੀ ਚਾਚੀ, ਕਿੰਨਾ ਕੰਮ ਕਰਦੀ ਹੈ। ਜਦੋਂ ਜਾਓ ਇਹਨਾਂ ਦੇ ਘਰੇ, ਇਹ ਕੰਮ ਦੇ ਕੰਮ ਦੇ ਵਿੱਚ।
ਦੇਖ ਲੈ ਹਨਾ, ਸਹੀ ਗੱਲ, ਕੰਮ ਤੇ ਕੰਮ ਤੇ ਕੰਮ। ਹਾਂ, ਮੂੰਹ ਨੂੰਹ ਤੇ ਮੁੰਡਾ ਤਾਂ ਕਦੇ ਦੇਖੇ ਨਹੀਂ ਮੈਂ, ਬਾਹਰ ਹੀ ਨੀ ਦੇਖਿਆ, ਤਾਂ ਅੰਦਰ ਹੀ ਵੜੇ ਰਹਿੰਦੇ ਨੇ ਸਾਰੀ ਦਿਹਾੜੀ ਹਨਾ।
ਕਦੇ ਨਹੀਂ ਦੇਖਿਆ ਮੈਂ ਤਾਂ ਕੰਮ ਕਰਦੇ। ਜਦੋਂ ਕਿਤੇ ਜਾਓ, ਖੋਆ ਕੱਢੂਗੀ, ਕਦੇ ਕੱਪੜੇ ਲਾਈ ਜਾਊਗੀ ਤੇ ਘਾਹ- ਬਾੜੀ ਚੋਂ ਘਾਹ ਕੱਢੀ ਜਾਊਗੀ।
ਬਸ ਉਹ ਆਪਦਾ ਉਹ ਕਦੇ ਆਪਦੇ ਪੇਕਿਆਂ ਨੂੰ ਤੁਰ ਜਾਂਦੇ ਇਹਨੂੰ ਇਹਨਾਂ ਦੀ ਹੈ, ਕਦੇ ਗੱਡੀ ਲੈ ਕੇ ਮੁੰਡਾ ਤੁਰਿਆ ਜਾਂਦਾ ਨਾ।
ਨਾ ਬਹਿੰਦੀ ਆ, ਨਾ ਨਾ ਬਹਿੰਦੀ ਆ, ਨਾ ਪੈਂਦੀ ਆ, ਨਾ ਕਿਸੇ ਪਾਸੇ ਜਾਂਦੀ ਆ।
ਦੇਖ ਲੈ।
ਘਰ ਬੰਨਤਾ।
ਹੂੰ,
ਮੈਂ ਚਾਚੀ ਤੇ ਹੈਰਾਨ ਆ, ਮੈਂ ਤਾਂ ਬਾਹਲਾ ਹੀ ਹੈਰਾਨ ਆ, ਟੈਨਸ਼ਨ ਹੋਈ ਪਈ ਆਪਣੀ ਚਾਚੀ ਦੇ ਕੰਮਾਂ ਦੀ। ਇੰਨਾ ਕੰਮ ਕਰ ਘਰ ਜੋੜਤਾ,
ਨਾਲੇ ਕਿੰਨੀ ਉਮਰ ਹੋ ਗਈ ਹੈ?
ਆਪਣੇ ਤਾਂ ਅੱਗ- ਆਪਣੇ ਤਾਂ ਅੱਗੇ ਨਿਕਲ ਗਏ।
ਪੂਰਾ ਪੂਰਾ ਬੰਦੇ ਜਿੰਨਾ ਕੰਮ ਕਰਦੀ ਹੈ, ਇੰਨੀ ਉਮਰ ਹੋ ਗਈ ਨਾਲੇ ਹੈਂ।
ਜੈ ਵੱਡੀ। ਕੋਈ ਸਬਜ਼ੀ ਸੁਬਜੀ ਲਿਆਓ। ਮੈਂ ਕਹਿੰਦੀ ਹਾਂ ਗਾਜਰਾਂ ਮਟਰ ਲਿਆਓ, ਹੁਣ ਤਾਂ ਸਸਤੇ ਵੀ ਹੋ ਗਏ ਹੋਣੇ ਉਹ।
ਸਬਜ਼ੀ ਲਿਆਉਣ। ਹੂੰ, ਲਿਆਉਣਾ ਲਿਆਉਣਾ।
ਆ ਕਿੱਲੋ ਕੁ ਗਾਜਰਾਂ ਲਿਆਓ, ਕਿੱਲੋ ਕੁ ਮਟਰ ਲਿਆਓ, ਸਬਜ਼ੀ ਬਣਾ ਲਈਏ।
ਚੱਲ ਮੈਂ ਲਿਆਉਣਾ।
ਜਲਦੀ ਮੁੜ ਆਇਓ।
ਹੋਰ ਬਾਕੀ ਕੋਈ ਨਹੀਂ, ਮੈਂ ਤਾਂ ਬਸ ਜਾਣਾ ਆਉਣਾ ਹੀ ਕਰਨਾ, ਮੈਂ ਹੀ ਕਰਨਾ। ਮੂੰਗਫਲੀ ਖਾਣੀ ਔਰ ਮੂੰਗਫਲੀ ਲਿਆਵਾਂ?
ਹਾਂ, ਮੂੰਗਫਲੀ ਵੀ ਲਿਆਇਓ, ਥੋੜੀ ਲਿਆਇਓ ਬਸ, ਲਾਬੀ ਹੋ ਜਾਂਦੀ ਹੈ।
ਮੂੰਗਫਲੀ ਸਵਾਦ ਲੱਗਦੀ ਹੈ। ਬਸ ਪਾਈਆ ਕੀ ਲਿਆਉਂਗਾ ਮੈਂ।
ਕੁਛ ਰਾਤ ਵਾਲੀ ਪਈ ਵੀ ਇੰਨੀ ਕੁ,
ਹੂੰ, ਉਹ ਖਾ ਲਾਂਗੇ, ਪਾਈਆ ਕੀ ਲਿਆਉਂਗਾ ਮੈਂ। ਪਤਾ ਕੀ ਆ, ਫਿਰ ਪਈ ਪਈ ਨਾ ਹੋਰ ਠੰਡੀ ਨਹੀਂ ਸਵਾਦ ਲੱਗਦੀ, ਤਾਜ਼ੀ ਤਾਜ਼ੀ ਸਵਾਦ ਲੱਗਦੀ ਹੈ।
ਥੋੜੀ ਜਿਹੀ ਲਿਆਇਓ। ਹਾਂ, ਲਿਆਓ ਲਿਆਓ, ਜਦ ਨੂੰ ਮੈਂ ਭਾਂਡੇ ਭੁੰਡੇ ਮਾਂਜ ਲਾਂ।
ਹੋਰ ਬਾਕੀ ਬਾਕੀ ਰਸੋਈ ਦਾ ਕੋਈ ਸੌਦਾ ਸੁਦਾ ਹੈਗਾ ਹੋਰ?
ਅਜੇ ਤਾਂ ਹੈਗਾ ਸਾਰਾ ਕੁਛ, ਲਿਆਓ।
ਹੂੰ, ਚੱਲ ਠੀਕ ਆ, ਹੁਣ ਤਾਂ ਮੈਂ ਮੋਟਰਸਾਈਕਲ ਤੇ ਚਲਾ ਜਾਊਂਗਾ।
ਜਾਓ ਜਾਓ,
ਚੱਲ ਠੀਕ।
ਮੈਂ ਵੀ ਉੱਠਾਂ, ਕੰਮ ਕੁਮ ਕਰਾਂ। ਚਾਚੀ ਹੁੰਦੀ ਲੱਗਦਾ, ਦੱਸ ਫੇਰ ਆ ਗਈ, ਕੁਛ ਨਾ ਕੁਛ ਕਰਨੀ ਆਈ ਹੋਊਗੀ, ਹੁਣ ਤਾਂ ਆਉਂਦੀ ਨਹੀਂ।
ਕੀ ਕਰਦੇ ਹੋ ਭਾਈ?
ਚਾਚੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲੈ ਬਹਿ ਜਾ ਕੁਰਸੀ ਤੇ, ਆ ਜਾ। ਤੂੰ ਕਿਵੇਂ ਆਈ?
ਮੈਂ ਤਾਂ ਮੈਂ ਕਿਹਾ ਗੇੜਾ ਮਾਰ ਕੇ ਆਉਣੀ ਆ।
ਮੈਂ ਤਾਂ ਕੁਛ ਨਹੀਂ ਕਰਦੀ, ਬਸ ਆਹ ਗਾਜਰਾਂ ਜੀਆਂ ਕੱਟਦੀ ਆ, ਕੱਟ ਕੇ ਹਟੀਆਂ, ਇੱਕ ਹੀ ਰਹਿ ਗਈ ਬਸ, ਫੇਰ ਕੱਟ ਲੂੰਗੀ।
ਅੱਛਾ
ਗਾਜਰਾਂ ਮੰਗਾਈਆਂ ਅੱਜ।
ਭਾਈ, ਸਾਡਾ ਸਿਲੰਡਰ ਦਵੋ।
ਚਾਚੀ ਕੋਈ ਨਾ, ਸਿਲੰਡਰ ਦੇ ਦਾਂਗੇ। ਸਿਲੰਡਰ ਸਾਡਾ ਹਜੇ ਮਿਲੇ ਨਹੀਂ ਹੈਗੇ ਸਾਨੂੰ ਸਿਲੰਡਰ, ਹਜੇ ਉਹ ਲੱਗਿਆ ਹੋਇਆ।
ਸਾਡੇ ਸਿਲੰਡਰ ਮੁੱਕ ਗਿਆ, ਰੋਟੀ ਪਕਾਉਣ ਤੋਂ ਬੈਠੇ ਆ। ਇੱਕ ਸਿਲੰਡਰ ਸਾਡਾ ਖੋਏ ਤੇ ਸੀ, ਉਹ ਵੀ ਸਾਡਾ ਥੋੜਾ ਹੀ ਰਹਿੰਦਾ।
ਤੇ ਚੁੱਲ੍ਹੇ ਤੇ ਕੰਮ ਕਰ ਲਓ, ਉਹ ਲੱਕੜ ਦੇ ਨਹੀਂ ਪਈਆਂ ਕੋਠੇ ਤੇ।
ਲੈ ਦੱਸ, ਹੈ ਕਮਲੀਆਂ ਗੱਲਾਂ ਤੇਰੀਆਂ। ਅਸੀਂ ਚੁੱਲ੍ਹੇ ਤੇ ਕੰਮ ਕਰੀਏ, ਸਿਲੰਡਰ ਸਾਡਾ, ਤੁਸੀਂ ਆਪ ਕਰੋ ਚੁੱਲ੍ਹੇ ਤੇ ਕੰਮ।
ਅੱਜ ਸਾਡੇ ਬਾਲਣ ਹੈ ਨਹੀਂ, ਤੁਹਾਡੇ ਤਾਂ ਬਾਲਣ ਬਥੇਰਾ ਸੁੱਖ ਨਾ ਪਿਆ।
ਨਹੀਂ ਨਹੀਂ, ਤੁਸੀਂ ਉਹਦੇ ਆਖਿਆ ਸੀ ਵੀ ਅਸੀਂ ਜਿਵੇਂ ਮਰਜ਼ੀ ਆ ਦਵਾਂਗੇ।
ਚਲੋ ਕੋਈ ਨਾ, ਉਹਨਾਂ ਉਹਨਾਂ ਨੂੰ ਆ ਜਾਣ ਦੇ, ਪੁੱਛ ਕੇ ਦੇ- ਕਿਸੇ ਲਿਆ ਕੇ ਦੇ ਦਿੰਨੇ ਆ।
ਸਾਡਾ ਸਿਲੰਡਰ ਭਾਈ ਘਰੇ ਛੱਡ ਆਓ,
ਸਾਡੇ ਕੋਲ ਤਾਂ ਹੁਣ ਹੈ ਨਹੀਂਗਾ, ਦੋ ਦਿਨ ਠਹਿਰ ਜਾ।
ਘਰੇ ਛੱਡਿਆ ਆਓ, ਘਰੇ ਛੱਡ ਕੇ ਆਉਣਾ ਪੈਣਾ ਤੁਹਾਨੂੰ।
ਹਾਂ, ਘਰੇ ਛੱਡ ਕੇ ਚਾਚੀ ਆਵਾਂਗੇ, ਦੋ ਦਿਨ ਠਹਿਰ ਜਾ ਬਸ ਤੂੰ।
ਦੋ ਦਿਨ ਨਹੀਂ ਸੁਣੀ ਦੀ ਹੁੰਦੀ ਹੈ ਗੱਲ।
ਅੱਛਾ, ਸਾਡੇ ਕੋਲ ਤਾਂ ਹੁਣ ਆਪ ਹੈ ਨਹੀਂ, ਸਾਡੇ ਤੇ ਜਵਾਕ ਸਵੇਰੇ ਸਕੂਲ ਤੋਰਦੇ, ਫਿਰ ਉਹਨਾਂ ਨੂੰ ਰੋਟੀ ਰੋਟੀ ਪਕਾਉਣੀ ਹੁੰਦੀ ਆ।
ਸਾਡੇ ਨੀ ਜਵਾਕ ਸਕੂਲ ਜਾਂਦੇ,
ਚੁੱਲ੍ਹੇ ਤੇ ਚੁੱਲ੍ਹਾ ਬਾਲ ਲਓ, ਲੱਕੜਾਂ ਲਾਓ ਚੁੱਲ੍ਹੇ ਤੇ, ਜਵਾਕ ਬਚ ਪੈਂਦੀ ਆ।
ਲੈ ਸਾਡੇ ਚੁੱਲ੍ਹਾ ਕੌਣ ਬਾਲੂਗਾ ਦੱਸ?
ਫਿਰ ਤੇਰੀ ਨੂੰਹ ਬਾਲੂਗੀ।
ਨੂੰਹ ਨੀ ਮੇਰੀ ਚੁੱਲ੍ਹੇ ਤੇ ਕੰਮ ਕਰਦੀ।
ਚਾਹ ਬਣਾਵਾ ਚਾਚੀ?
ਨਾ ਭਾਈ, ਚਾਹ ਪੀ ਕੇ ਆਏ ਆ,
ਹੋਰ
ਕਿਸੇ ਚੀਜ਼ ਦੀ ਲੋੜ ਨਹੀਂ, ਖਾ ਪੀ ਕੇ ਆਏ ਆ ਆਪਦੇ ਘਰੋਂ।
ਖੋਆ ਕੱਢਿਆ ਹੀ ਅੱਜ ਫੇਰ?
ਹਾਂ, ਖੋਆ ਕੱਢਿਆ ਈ।
ਚੱਲ ਕੋਈ ਨਾ ਕੋਈ ਨਾ, ਉਹਨਾਂ ਨੂੰ ਆ ਜਾਂਦੇ ਫਿਰ ਦੱਸ ਦੇਣਾ ਸਲਾਹ ਕਰਕੇ।
ਸਲਾਹ ਕਾਹਦੀ ਕਰਨੀ ਆ, ਬਸ ਲਾ ਕੇ ਲਾਇਆ ਆਓ ਸਾਡੇ ਘਰੇ।
ਇਹੀ ਪੁਰਾਣਾ ਹੀ ਲਾਇਆ ਹੀ ਲਾਗੇ ਕਿ ਨਵਾਂ?
ਨਾ, ਨਵਾਂ ਲਾ ਕੇ ਆਓ।
ਕੋਈ ਨਾ, ਆ ਜਾਂਦੇ ਉਹਨਾਂ ਨੂੰ, ਲਾਇਆ ਹੁੰਨੀ ਆ। ਮੈਂ ਤਾਂ ਆਪ ਗਾਜਰਾਂ ਕੱਟਦੀ ਸੀ, ਮਟਰ ਕੱਟ ਕੇ ਰੱਖ ਕੇ ਆਈ ਆ, ਸਬਜ਼ੀ ਬਣਾਉਂਗੀ ਅੱਜ। ਤੁਸੀਂ ਕੀ ਤੁਸੀਂ ਕੀ ਬਣਾਇਆ ਅੱਜ?
ਆ ਗੱਜ ਤਾਂ ਤੇਰੀ ਖਰਾਬ ਆ, ਵਿੱਚ ਖਰਾਬ ਹੀ ਕੱਟੀ ਜਾਂਦੀ ਆ।
ਹਾਂ ਨਾ, ਇੱਕ ਖਰਾਬ ਸੀਗੀ, ਆਈ ਮੈਂ ਰੱਖ ਲਈ। ਖਰਾਬ ਨਹੀਂ ਹੈਗੀ, ਉਹ ਬੇਹੀ ਜੀ ਆ। ਉਹ ਕਹਾ ਪਿੰਡਾਂ ਆਪਣੇ ਇਹੋ ਜਿਹੀਆਂ ਹੁੰਦੀਆਂ ਪਿੰਡਾਂ 'ਚ, ਸ਼ਹਿਰ ਗੇੜਾ ਵੱਜਦਾ ਨਹੀਂ। ਸ਼ਹਿਰ ਜਾਣ ਦਾ ਜੇਬ 'ਚ ਹਜ਼ਾਰ ਰੁਪਏ ਚਾਹੀਦਾ।
ਸਿਲੰਡਰ ਭਾਈ ਘੰਟੇ ਨੂੰ ਮੋੜ ਕੇ ਆਇਓ, ਸਾਨੂੰ ਇੱਕ ਘੰਟੇ ਨੂੰ ਸਿਲੰਡਰ ਚਾਹੀਦਾ। ਪਹਿਲਾਂ ਤਾਂ ਤੁਸੀਂ ਚੀਜ਼ ਲੈ ਆਉਣਾ, ਫਿਰ ਮੈਨੂੰ ਗੇੜੇ ਮਾਰਨੇ ਪੈਂਦੇ ਆ ਤੁਹਾਡੇ ਘਰੇ। ਨਵੀਆਂ ਹੀ ਗੱਲਾਂ ਨੇ ਤੁਹਾਡੀਆਂ।
ਇਹੋ ਜਿਹੇ ਕੰਮਾਂ ਨੂੰ ਬਥੇਰਾ ਟਾਈਮ ਇਹਦੇ ਕੋਲ ਆ ਜਾਂਦੀ ਆ ਮੂੰਹ ਚੱਕ ਕੇ, ਬਸ ਭੱਜੀ ਆਊ ਭੱਜੀ ਆ, ਕੋਈ ਚੀਜ਼ ਨਹੀਂ ਜਰਦੀ ਹੈਗੀ। ਕਿੱਡੀ ਖਰਾਬ ਆ, ਮੁੰਡੇ ਦੇ ਘਰ ਕਿਵੇਂ ਬੰਨਣ ਲੱਗੀ ਹੋਈ ਹੈ। ਜੇ ਵੱਡੀ ਦੇ ਆਵਾਂਗੇ ਸਿਲੰਡਰ, ਸਿਲੰਡਰ ਸਿਲੰਡਰ ਦੇ ਕੇ ਆਉਣੀ ਨਵੀਂ ਢੋਲੀ ਲੈ ਕੇ ਖਰੀਦ ਕੇ, ਤੈਨੂੰ ਢੋਲੀ ਦੇ ਕੇ ਆਉਂਗੀ ਪੁਰਾਣੀ ਲਾ ਕੇ ਉਹੀ। ਖੜ ਜਾ, ਇਹਨੂੰ ਕਰਾਂ ਪਹਿਲਾਂ ਮੈਂ ਫੋਨ। ਇਹਦਾ ਤਾਂ ਫਾਹਾ ਵੱਢਣਾ ਚਾਚੀ ਦਾ ਤਾਂ। ਆ ਗਏ ਤੁਸੀਂ?
Baljinder ਹੋਰ ਹੂੰ ਉਹ ਸਿਲੰਡਰ ਮਿਲਦਾ ਸੀ, ਫਿਰ ਮੈਂ ਸਿਲੰਡਰ ਮੈਂ ਕਿਹਾ ਚੱਲ ਸਿਲੰਡਰ ਵੀ ਲੈ ਚੱਲਦੇ ਆਂਗੇ।
ਇੰਨਾ ਟਾਈਮ ਲਾਇਆ ਏ? ਸਿਲੰਡਰ ਲੈ ਆਏ ਤੁਸੀਂ?
ਸਿਲੰਡਰ ਮਿਲ ਗਿਆ, ਦੇ ਆਈ ਚਾਚੀ ਨੂੰ।
ਉਹ ਚਾਚੀ ਆਈ ਸੀਗੀ, ਕਹਿੰਦੀ ਬਾਈ ਮੇਰਾ ਤਾਂ ਨਾ ਘੱਟ ਤੱਕ ਸਿਲੰਡਰ ਉੱਪਰ ਦਾ ਕਰਦੇ, ਸਾਡਾ ਸਿਲੰਡਰ ਖਤਮ ਹੋ ਗਿਆ।
ਲੈ ਹੂੰ ਚੱਲ ਫਿਰ ਦੇ ਆਉਨੇ ਆ, ਮਿਲ ਤਾਂ ਗਿਆ ਹੁਣ।
ਕਿਹੜਾ ਨਵਾਂ ਦੇ ਕੇ ਆਉਣਾ?
ਹੋਰ ਕਿਹੜਾ ਦੇਣਾ, ਨਵੇਂ ਲਿਆਏ ਸੀ ਆਪਾਂ ਉਹਨਾਂ ਦਾ।
ਨਾ ਨਾ, ਜਿਹੜਾ ਆਪਣ ਲੱਗਿਆ ਹੋਇਆ ਉਹ ਦੇ ਆਉਣਾ, ਨਵਾਂ ਨਹੀਂ ਦੇ ਕੇ ਆਉਣਾ। ਬਥੇਰੇ ਪੈਸੇ ਕਮਾਉਂਦੇ ਆ, ਨਵਾਂ ਦੇ ਆਓ ਇਹਨਾਂ ਨੂੰ ਚੱਕ ਕੇ।
ਚਲੋ ਆਓ, ਦੋ ਕੁ ਦਿਨ ਹੀ ਵਰਤਿਆ, ਕਿਹੜਾ ਪਤਾ ਲੱਗਣਾ ਹਨਾ।
ਤੂੰ ਲਾਓ ਬਸ ਲਾਓ ਉਹਨੂੰ, ਉਹੀ ਦੇ ਕੇ ਆਵਾਂਗੇ ਇਹਨੂੰ ਟਰੱਕੜੋ ਨੂੰ।
ਚੱਲ ਮੈਂ ਲਾਉਣਾ, ਠੀਕ ਆ ਠੀਕ।
ਚਲੋ ਲਾਓ। ਮੈਂ ਨਾ ਕਿੰਨੀ ਧੋਦਾ ਕਿੰਨੀ ਧੋ ਕੇ ਮੈਂ ਆਉਣੀ ਆ। ਕੀ ਕਰੀ ਜਾਂਦੇ ਹੋ? ਸਿਲੰਡਰ ਕੱਢਦੇ ਹੋ?
ਸਿਲੰਡਰ ਹਾਂ, ਸਿਲੰਡਰ ਕੱਢਣ ਲੱਗਿਆ ਸੀਗਾ।
ਮੈਂ ਕਿਹਾ ਉਹ ਚਾਚੀ ਦੀ ਪ੍ਰੈਸ ਵੀ ਲੈ ਕੇ ਆਂਦੀ ਸੀਗੀ,
ਅੱਛਾ ਫੇਰ ਲੈ ਚੱਲਦੇ, ਨਾਲ ਹੀ ਮੁੜ ਆਵਾਂਗੇ।
ਉਹ ਤਾਂ ਖਰਾਬ ਪਈ ਆ, ਉਹ ਤਾਂ ਖਰਾਬ ਹੋ ਗਈ ਮੇਰੇ ਤੋਂ।
ਤੇ ਉਹ ਉਹਨੂੰ ਦਿਖਾਈ ਸੀ ਭਾਈ ਨੂੰ, ਭਾਈ ਨੂੰ ਦਿਖਾਈ ਸੀ, ਉਹ ਕਹਿੰਦਾ ਸਾਢੇ ਚਾਰ ਸੌ ਰੁਪਇਆ ਲੱਗੂ ਠੀਕ ਕਰਨ ਚ, ਕੋਈ ਅੰਦਰਾਂ ਕੁਛ ਮੱਚ ਮੁੱਚ ਗਿਆ।
ਲੈ, ਹੋਰ ਲਾਂਬੇ ਥਾਂ ਹੋ ਗਿਆ। ਦੋ ਚਾਰ ਸੌ ਬਾਗ ਤਾਂ ਨਵੀਂ ਆਉਂਦੀ ਹੈਗੀ।
ਹੁਣ ਆਪਾਂ ਐਂ ਕਰਦੇ ਆਂ, ਪ੍ਰੈਸ ਨਾਲ ਹੀ ਫੜਾਇਆ ਉਹਨੇ ਆ ਚਾਚੀ ਨੂੰ, ਤੇ ਕੋਈ ਦੱਸਦੇ ਨਹੀਂ ਹੈਗੇ, ਉਹਨਾਂ ਕੋਲ ਪਤਾ ਲੱਗਣਾ, ਜੇ ਪੁੱਛਣਗੇ ਬਾਅਦ ਚੋਂ ਫਿਰ ਕਹਿ ਦਾਂਗੇ ਪਹਿਲਾਂ ਹੀ ਖਰਾਬ ਸੀ, ਤਾਂ ਵਰਤੀ ਹੋਈ ਨਹੀਂ।
ਹਾਂ ਹਾਂ ਵੀ ਸਾਨੂੰ ਕੀ ਪਤਾ। ਹਾਂ ਚੱਲ ਠੀਕ,
ਕਿ ਐਂ ਕਹਦੇ ਵੀ ਵੀ ਚਾਚੀ ਪ੍ਰੈਸ ਫੜਾ ਚੱਲਦੀ ਨਹੀਂ ਤੁਹਾਡੀ ਇਹ ਪ੍ਰੈਸ ਸਾਡੇ ਘਰੇ ਆ ਕੇ ਤਾਂ ਹਨਾ।
ਵੀ ਸਾਡੇ ਤਾਂ ਚੱਲੀ ਨਹੀਂ ਹੈ ਨਾ, ਐਂ ਕਹਿ ਦਿੰਦੇ ਹਾਂ।
ਆਪਾਂ ਐਂ ਕਹਿ ਦਿੰਦੇ ਹਾਂ, ਆਪਾਂ ਦੱਸਦੇ ਨਹੀਂ ਤਾਂ ਖਰਾਬ ਹੋ ਗਈ।
ਚੱਲ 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 ਚੱਲ।
ਚੱਕੋ।
ਚਾਚੀ ਸਤਿ ਸ਼੍ਰੀ ਅਕਾਲ। ਚਾਚੀ ਸੁੱਤੀ ਪਈ ਆ ਲੈ।
ਹਾਂ ਭਾਈ ਆਜੋ।
ਆਹ ਸਿਲੰਡਰ ਦੇਣ ਆਏ ਸੀਗੇ।
ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਅਰੇ ਸ਼ੁਕਰ ਕਰ ਪਈ ਨੂੰ ਦੇਖਿਆ ਮੰਜੇ ਤੇ, ਕਦੇ ਤਾਂ ਢੂਹੀ ਲਾਈ ਤੂੰ।
ਨਹੀਂ ਭੈਣ,
ਚੋਕਰਾ ਕਾਜ ਤਾਂ ਆਰਾਮ ਕਰਦੀ ਦੇਖੀ ਹੈ,
ਹਾਂ,
ਨਹੀਂ ਰਾਮ ਤਾਂ ਮੈਨੂੰ ਬਥੇਰਾ, ਮੈਨੂੰ ਤਾਂ ਕੰਮ ਨਹੀਂ ਕੋਈ ਕਰਾਉਂਦੇ, ਕੰਮ ਨਹੀਂ ਮੇਰੇ ਤੋਂ ਕੋਈ ਕਰਾਉਂਦੇ।
ਇਹਦਾ ਕੱਪੜੇ ਹੀ ਵਧੀਆ ਪਾਈ ਫਿਰਦੀ ਆ ਹੈ।
ਸਾਰੇ ਚਾਚੀ ਤਾਂ ਤੂੰ ਹੈ ਨਹੀਂ,
ਉਹ ਤਾਂ ਮੈਂ ਆਪਦੀ ਮਰਜ਼ੀ ਨਾਲ ਕਰਦੀ, ਕੰਮ ਨਹੀਂ ਮੈਨੂੰ ਕੁਛ ਕਹਿੰਦੇ।
ਤੂੰ ਆਰਾਮ ਨਾਲ ਪਿਆ ਕਰ, ਮਾਲਾ ਦਾ ਫੇਰ ਲਿਆ ਕਰ ਲੈ,
ਹੋਰ ਟੌਰ ਨਾ ਰਿਹਾ ਕਰ ਤੂੰ ਹੁਣ,
ਮਾਲਾ ਤਾਂ ਮੈਂ ਮੈਂ ਤਾਂ
ਇੰਨਾ ਕੰਮ ਨਾ ਕਰ।
ਤੇਰੀ ਉਮਰ ਹੈ ਨਹੀਂ ਹੁਣ ਕੰਮ ਕਰਨ ਦੀ।
ਆਪਦੀ ਮਰਜ਼ੀ ਨਾਲ ਉੱਠਦੀ ਆ, ਕੰਮ ਕੁੰਮ ਨਹੀਂ ਮੇਰੇ ਤੋਂ ਇਹ ਕਰਵਾਉਂਦੀ, ਕਹਿੰਦੀ ਨਹੀਂ ਕਾਸੇ ਨੂੰ ਮੈਨੂੰ।
ਅਜੇ ਤੇਰਾ ਸਿਲੰਡਰ ਲਿਆ ਕੇ ਤੈਨੂੰ।
ਆਹ ਪਿਆ ਸਿਲੰਡਰ ਤੇਰਾ, ਇੱਕ ਉਹਨਾਂ ਨੇ ਪ੍ਰੈਸ ਲੈ ਗਏ ਸੀ ਇਹ।
ਚੱਲ ਸ਼ੁਕਰ ਆ ਭਾਈ, ਨਹੀਂ ਸ਼ੁਕਰ ਆ ਜੇ ਪ੍ਰੈਸ ਆ ਗਈ, ਸ਼ੁਕਰ ਆ। ਪ੍ਰੈਸ ਨਾ ਬਿਨਾਂ ਮੰਗੇ ਜਿਹੜੀ ਤੁਸੀਂ ਦੇ ਗਏ, ਨਵੀਂ ਪ੍ਰੈਸ ਆ। ਮੈਂ ਤਾਂ ਸੱਚੀ ਐਂ ਕਹਾਂ ਵੀ ਕੱਪੜੇ ਪ੍ਰੈਸ ਕਰਨੇ ਆ ਕੁੜੇ, ਪ੍ਰੈਸ ਮੰਗਾ ਲਾ, ਚੇਤਾ ਹੀ ਨਹੀਂ ਸੀ ਮੈਨੂੰ ਕਈ ਦਿਨ ਤਾਂ ਆਇਆ। ਚੱਲ ਸ਼ੁਕਰ ਆ ਆਪਦੇ ਆਪਾਂ।
ਚਾਚੀ ਪ੍ਰੈਸ ਤਾਂ ਤੇਰੀ ਅਸੀਂ ਮ- ਮੋੜ ਜਾਣੀ ਸੀ ਕੱਦੀ ਹੋਈ, ਤੇ ਇਹਦਾ ਹੜਕਾ ਜਿਹਾ ਚੱਲੀ ਹੋਈ ਨਹੀਂ।
ਹੈਂ
ਇਹਦਾ ਕੱਪੜਾ ਇੱਕ ਦਿਨ ਪ੍ਰੈਸ ਕੀਤੇ ਮੈਂ ਇਹਦੇ ਨਾਲ।
ਤੂੰ ਜਾ ਕੇ ਆਉਣੀ ਨਹੀਂ ਹੋਈ ਇਹ ਤਾਂ ਕਹਿੰਦੀ।
ਪ੍ਰੈਸ ਸਾਡੀ ਨਵੀਂ ਐ, ਗੱਲਾਂ ਤੂੰ ਕੀ ਕਰਦੀ ਐ? ਤੇਰੇ ਤੋਂ ਡਿੱਗ ਪਈ ਆਊ ਰਾਹ 'ਚ ਜਾਂਦੀ ਜਾਂਦੀ ਤੇ ਲੈ ਦੱਸ ਐ ਨਵੀਆਂ ਗੱਲਾਂ ਤੇਰੀਆਂ।
ਚਾਚੀ ਮੈਂ ਜਵਾਕੜੀ ਸੀ ਤੇ ਤੈਨੂੰ ਨਹੀਂ, ਮੈਂ ਜਵਾਕੜੀ ਸੀ
ਪ੍ਰੈਸ ਸਾਡੀ ਤੇ ਗਿਆਰਾਂ ਬਾਰਾਂ ਸੌ ਰੁਪਈਆ ਲਾਇਆ ਹੋਇਆ ਵਾ। ਇੱਕ ਤਾਂ ਤੁਸੀਂ ਚੀਜ਼ ਲੈ ਜਾਂਦੇ ਹੋ, ਇੱਕ ਹੁਣ ਕਹਿੰਦੀ ਕਿ ਖਰਾਬ ਹੋ ਉਹ ਚੱਲੀ ਨਹੀਂ। ਇਹ ਮਤਲਬ ਕਿ ਨਵੀਂ ਲਿਆ ਕੇ ਦਿਓ ਭਾਈ, ਚੱਕ ਕੇ ਲੈ ਜਾਓ ਆਪਦੀ ਇਹਨੂੰ। ਮੈਂ ਕੀ ਕਰੂੰਗੀ, ਜਾਂ ਬਣਵਾ ਕੇ ਦੇਵੋ ਜਾਂ ਨਵੀਂ ਲਿਆ ਕੇ ਦੇਵੋ।
ਚਾਚੀ ਜੀ ਨਵੀਂ ਲਿਆਉਣੀ ਸੀ, ਆਪਦੀ ਪ੍ਰੈਸ ਨਾਲ ਲੈ ਆਉਂਦੇ।
ਨਹੀਂ ਨਹੀਂ, ਸਾਡੇ ਤਾਂ ਮੁੰਡੇ ਦਾ ਬਹੁਤ ਸੁਭਾਅ ਹੈਗਾ, ਉਹਨੇ ਕਹਿਣਾ ਮੈਂ ਪਹਿਲਾਂ ਪ੍ਰੈਸ ਤੇ ਬਾਰਾਂ ਸੌ ਲਾਇਆ ਤੇ ਹੁਣ ਮੈਂ ਇਹਨੂੰ ਬਣਵਾਵਾਂ, ਮੈਂ ਉਹਦੇ ਨਾਲ ਕਿਵੇਂ ਗੱਲ ਕਰੂੰਗੀ?
ਚਾਚੀ ਸਾਢੇ ਚਾਰ ਸੌ ਰੁਪਏ ਮੰਗਦਾ ਇਹ ਠੀਕ ਕਰਨ ਵਾਲਾ, ਅਸੀਂ ਦਿਖਾਈ ਤਾਂ ਸੀਗੀ।
ਨਹੀਂ ਨਹੀਂ, ਬਸ ਫਿਰ ਤੁਸੀਂ ਆਪੇ ਬਣਵਾ ਕੇ ਦਿਓ ਭਾਈ, ਇਹ ਤੁਸੀਂ ਜਾਣੋ ਜਾਂ ਫਿਰ ਤੁਸੀਂ ਲੈ ਕੇ ਨਾ ਜਾਂਦੇ।
ਨਾ ਅਸੀਂ ਨਹੀਂ ਬਣਵਾ ਕੇ ਜਿਹੜੇ ਹੜਕਾ ਚੱਲੀ ਵੀ ਨਹੀਂ, ਅਸੀਂ ਕੱਪੜਾ ਬਣਵਾ ਕੇ ਦਈਏ।
ਲੈ ਦੱਸ ਨਵੀਆਂ ਗੱਲਾਂ। ਚੱਕ ਭਾਈ ਪ੍ਰੈਸ ਲੈ ਕੇ ਜਾ ਆਪਦੀ ਨਵੀਂ, ਸਾਨੂੰ ਲਿਆ ਦੇ, ਮੇਰੇ ਤੋਂ ਬਾਹਲੀਆਂ ਨੀ ਗੱਲਾਂ ਹੁੰਦੀਆਂ।
ਉਹ ਚਾਚੀ ਕੀ ਆ,
ਸਾਡੇ ਮੁੰਡੇ ਨੇ ਮੈਨੂੰ ਪਤਾ ਉਹਨੇ ਇੱਕ ਵਾਰੀ ਪੈਸੇ ਲਾਏ ਆ, ਉਹਨੇ ਕਹਿਣਾ ਮੇਰੇ ਤੋਂ ਬੇਬੇ ਵਾਰ-ਵਾਰ ਨਹੀਂ ਲੱਗਦੇ।
ਅੱਛਾ ਮੇਰੀ ਗੱਲ ਸੁਣੋ ਥੋੜ ਚਾਚੀ,
ਬਾਰਾਂ ਸੌ ਰੁਪਇਆ ਉਹਨੇ ਹੁਣ ਲਾਇਆ, ਤੁਸੀਂ ਚੰਗਾ ਸਾਨੂੰ ਮਖੌਲ ਦੀ ਘੱਗਰੀ ਬਣਾਈ ਆ। ਹੈਂ
ਅੱਛਾ ਤੁਹਾਡੇ ਘਰੋਂ ਪ੍ਰੈਸ ਲੈ ਕੇ ਗਏ ਅਸੀਂ, ਚਲਾ ਕੇ ਤਾਂ ਨਹੀਂ ਲੈ ਕੇ ਗਏ ਸੀ, ਤੁਹਾਨੂੰ ਆਈ ਚੱਕ ਕੇ ਫੜਾਤੀ ਸੀ।
ਨਹੀਂ ਨਹੀਂ, ਇਹ ਉਦੋਂ ਤੂੰ ਚੈੱਕ ਕਰਕੇ ਲੈ ਕੇ ਗਈ ਸੀ,
ਉਹੀ ਤਾਂ ਮੈਂ ਕਹਿੰਦੀ ਤੈਨੂੰ,
ਫੇਰ ਤੂੰ ਚੈੱਕ ਕਰਕੇ ਲੈ ਕੇ ਜਾਂਦੀ ਜਸ ਤੇ ਤਾਂ ਰਾਹ 'ਚ ਡਿੱਗੀ ਆ।
ਤੁਹਾਡੇ ਆਪ ਦੀ
ਮੈਨੂੰ ਨਹੀਂ ਪਤਾ, ਮੇਰੇ ਨਾਲ ਬਾਹਲੀਆਂ ਗੱਲਾਂ ਕਰਨ ਦੀ ਲੋੜ ਨਹੀਂ।
ਤੇ ਤੁਹਾਡੇ ਆਪ ਦੇ ਘਰੇ ਪਹਿਲਾਂ ਖਰਾਬ ਸੀਗੀ।
ਉਹ ਚਾਚੀ ਇਹ ਨਿਆਣੀਆਂ ਘਰਾਂ ਛੱਡਤੀਆਂ ਨੇ, ਜਿਹੜਾ ਕੋਈ ਮੈਂ ਤਾਂ ਜਵਾਕ ਭੇਜਿਆ ਹੁੰਦਾ ਫਿਰ ਤਾਂ ਗੱਲ ਸੀ।
ਨਹੀਂ ਨਹੀਂ ਕੋਈ ਪਤਾ ਨਹੀਂ ਭਾਈ, ਨਾ ਮੈਂ ਨਹੀਂ ਮੰਨਦੀ ਹੈਗੀ ਇਸ ਗੱਲ ਨੂੰ, ਤੁਹਾਡੇ ਜਵਾਕਾਂ ਨੇ ਘਰੇ ਜਾ ਕੇ ਸੜਤੀ ਹੋਊ।
ਅੱਛਾ ਨਾ ਅਸੀਂ ਤਾਂ ਜੇ ਅਸੀਂ ਪੈਸੇ ਦੇ ਲਾਉਣੇ ਹੋਏ ਅਸੀਂ ਪ੍ਰੈਸ ਆਪਦੇ ਨਾਲ ਲੈ ਆਈਏ, ਪ੍ਰੈਸ ਸਾਡੇ ਕੋਲ ਖਰਾਬ ਸੀ ਪਹਿਲਾਂ ਹੀ।
ਹੋਰ ਫਿਰ ਨਵੀਂ ਆਪਦੀ ਨਾਲ ਲੈ ਆਈ ਅਸੀਂ। ਹੁਣ ਚਾਰ ਪੰਜ ਸੌ ਇੱਥੇ ਲਾਵਾਂਗੇ, ਦੋ ਚਾਰ ਸੌ ਪਾ ਕੇ ਅਸੀਂ ਆਪਦੀ ਨਵੀਂ ਲਿਆਵਾਂਗੇ ਚੀਜ਼, ਅਸੀਂ ਕਬਾੜ ਸਾਨੂੰ ਫੜਾਤੀ।
ਪ੍ਰੈਸ ਤਾਂ ਨਹੀਂ ਅਸੀਂ ਨਵੀਂ ਲਿਆ ਕੇ ਦੇ ਸਕਦੇ ਹੈਗੇ, ਸਾਡੇ ਕੋਲ ਤਾਂ ਇੰਨੇ ਪੈਸੇ ਹੈ ਨਹੀਂਗੇ, ਅਸੀਂ ਤਾਂ ਆਪਦਾ ਟਾਈਮ ਪਾਸ ਕਰਦੇ ਆਂ ਆਪਦਾ।
ਦੇਖ ਮੇਰੀ ਗੱਲ ਸੁਣੋ, ਕਦੇ ਤਾਂ ਤੁਸੀਂ ਸਿਲੰਡਰ ਲੈਣ ਆ ਗਏ, ਕਦੇ ਪ੍ਰੈਸ ਲੈਣ ਆ ਗਏ। ਪਹਿਲਾਂ ਤੁਸੀਂ ਹਜ਼ਾਰ ਰੁਪਇਆ ਲੈ ਕੇ ਮੇਰਾ ਪੰਜ ਸੌ ਨਹੀਂ ਅਜੇ ਮੋੜਿਆ। ਹੂੰ ਤੁਸੀਂ ਆਏ ਭਾਈ ਇੰਨਾ ਕਾਖਾਨਾ ਨਾ ਕਰਿਆ ਕਰੋ, ਆਏ ਮੈਨੂੰ ਨਹੀਂ ਚੰਗਾ ਲੱਗਦਾ, ਇਹੋ ਜਿਹਾ ਗੁਆਂਢ ਵੀ ਹੋਵੇ ਨਾ।
ਅਕਾਈ ਪਈਆਂ ਮੈਂ ਤਾਂ।
ਚਾਚੀ ਕੀ ਗੱਲਾਂ ਕਰੀ ਜਾਂਦੀ ਆ ਤੂੰ ਇਹ?
ਚੀਜ਼ ਲੈਣੀ ਦੇਣੀ ਹੁੰਦੀ ਆ, ਆਪਾਂ ਨੂੰ ਸਰਦਾ ਨਹੀਂ ਇੱਕ ਦੂਜੇ ਬਗੈਰ, ਆਪਾਂ ਜ਼ਰੂਰ ਵਰਤਣਾ ਹੁੰਦਾ, ਚੀਜ਼ ਲੈ ਕੇ ਆਉਣੀ ਆ।
ਜੇ ਲੋੜ ਹੁੰਦੀ ਆ ਹੁਣ ਆਸ ਗੁਆਂਢ ਹੀ ਕੰਮ ਆਉਂਦਾ ਹੁੰਦਾ ਲੋੜ ਤੇ।
ਅਗਲਾ ਕਹਿੰਦਾ ਕੋਈ ਗੱਲ ਆਹ ਥੋੜੀ ਆ, ਚੀਜ਼ ਲੈ ਕੇ ਮੋੜਨੀ ਹੈ ਨਹੀਂ।
ਚਾਚੀ ਤੂੰ ਇਹੋ ਜਿਹੀਆਂ ਗੱਲਾਂ ਕਾਹਤੋਂ ਕਰਦੀ ਆ? ਸਿਲੰਡਰ ਤੇਰੇ ਘਰੇ ਪਿਆ, ਪ੍ਰੈਸ ਤੇਰੇ ਘਰੇ ਪਈ ਸੀ, ਤੇਰੇ ਕੀ ਦੱਬ ਲਈ?
ਆ ਗੇੜਾ ਮਾਰ ਕੇ ਲਿਆ, ਗੇੜਾ ਮਾਰ ਕੇ ਪੈਸੇ ਲਏ ਆ, ਆ ਆਈ ਆ ਬਿਨਾਂ ਮੰਗੇ, ਇਹ ਊਂ ਤੁਸੀਂ ਚੰਦ ਚਾੜ ਤੱਕ ਖਰਾਬ ਕਰਕੇ ਦੇਤੀ।
ਤੁਹਾਡੇ ਘਰੋਂ ਖਰਾਬ ਹੀ ਗਈ ਸੀ, ਅਸੀਂ ਨਹੀਂ ਖਰਾਬ ਖਰੂਬ ਕੀਤੀ ਤੁਹਾਡੀ ਪ੍ਰੈਸ।
ਹੋਰ ਇਹ ਕਹਿੰਦੀ ਮੈਂ ਜਾ ਕੇ ਲਈ ਤਾਂ ਚੱਲੀ ਨਹੀਂ ਹੈਗੀ।
ਹੋਰ ਸਾਨੂੰ ਥਾਂ ਕਰਤਾ ਬਣਵਾਉਣ ਨੂੰ। ਦੱਸ ਮੈਂ ਮੁੰਡੇ ਨੂੰ ਕੀ ਕਹੂੰਗੀ, ਪ੍ਰੈਸ ਬਣਵਾ ਕੇ ਲੈ ਕੇ ਆ ਹੁਣ।
ਉਹ ਚਾਚੀ ਤੈਨੂੰ ਪਤਾ ਹੀ ਨਹੀਂ ਹੋਣਾ, ਇਹ ਪਹਿਲਾਂ ਹੀ ਖਰਾਬ ਹੋਊਗੀ, ਤੈਨੂੰ ਕਿਹੜਾ ਪ੍ਰੈਸ ਕਰਨੀ ਆਉਂਦੀ ਆ?
ਉੱਤੋਂ ਦੀ ਸਾਨੂੰ ਕਮਲੇ ਬਣਾਉਂਦੇ ਆ ਭਾਈ।
ਐਵੇਂ ਗਾਲੀ ਪੈ ਜਾਂਦੇ, ਗਾਲੀ ਪੈ ਜਾਂਦੇ ਹੈਗੇ।
ਨਹੀਂ ਦੇਖ ਭਾਈ, ਆਵੋ ਜਾਵੋ ਹੈਂ, ਇਹ ਬਸ ਮੈਨੂੰ ਇੰਨਾ ਨਾ ਤੁਸੀਂ ਸਤਾਓ ਬਈ ਚੀਜ਼ ਤੋੜਤੀ, ਤੋੜ ਕੇ ਮਰੋੜ ਕੇ ਅਗਲੇ ਨੂੰ ਫੜਾ ਲੈ ਕੇ ਜਾਵੋ, ਉਹੋ ਜਿਹੀ ਦਵੋ, ਬਸ ਆਹ ਹੁੰਦਾ ਆਸ ਗੁਆਂਢ ਦਾ।
ਚੱਲ ਚੱਲੀਏ। ਚਾਚੀ ਚੱਲਦੀ ਨਹੀਂ ਇਹ।
ਚੀਜ਼ਾਂ ਕਰਨੀਆਂ ਤਾਂ ਆਪਾਂ ਨੂੰ ਕੋਈ- ਕੀ ਪਤਾ ਸਾਨੂੰ ਕਦੋਂ ਲੋੜ ਪੈ ਜੇ ਤੁਹਾਡੇ ਤੇ।
ਭਾਈ ਸਾਨੂੰ ਤਾਂ ਰੱਬ ਲੋੜ ਹੀ ਨਾ ਪਵੇ ਇਹ ਚੀਜ਼ਾਂ ਦੀ ਆ, ਸਾਨੂੰ ਤਾਂ ਸੌ ਗੱਲਾਂ ਸੁਣਨੀਆਂ ਪੈ ਗਈਆਂ। ਆਹ ਹਜ਼ਾਰ ਰੁਪਇਆ ਦੇ ਕੇ ਤੁਸੀਂ ਦੂਜੇ ਦਿਨ ਮੰਗਣ ਆ ਗਈ। ਚਾਚੀ ਕੀ ਗੱਲ ਸੀ, ਦੱਸ ਲੈ ਹਜ਼ਾਰ ਰੁਪਏ ਦੀ ਹੈਂ? ਫਿਰ ਸਿਲੰਡਰ ਪਿੱਛੇ ਫੇਰ ਤੂੰ ਸਿਲੰਡਰ ਥੋੜ੍ਹਾ ਤਾਂ ਉਹੀ
ਹਜੇ ਕਿਹੜਾ ਪੂਰਾ ਤੁਸੀਂ ਮੋੜ ਤੇ ਪੂਰੇ
ਚਾਚੀ ਕੋਈ ਨਾ ਮੋੜ ਦਾਂਗੇ ਅਸੀਂ, ਤੇਰੇ ਪੰਜ ਸੌ ਦੇ ਪੰਜ ਸੌ ਮੋੜ ਦਾਂਗੇ ਅਸੀਂ।
ਰੁਲਦੇ ਫਿਰਦੇ ਨੇ ਸਿਲੰਡਰ,
ਦੇਖ ਲਾਂਗੇ ਜਦੋਂ ਮੋੜ ਤੇ
ਅਸੀਂ ਕਿਹੜਾ ਭੱਜ-
ਸਿਲੰਡਰ ਸਿਲੰਡਰ
ਤੁਸੀਂ।
ਅਸੀਂ ਕਿਹੜਾ ਚੱਲੇ ਆ ਜੱਗ ਛੱਡ ਕੇ?
ਰੁਲਦੇ ਫਿਰਦੇ ਆ, ਨਾਲੇ ਰੁਲਦੇ ਫਿਰਦੇ ਸਿਲੰਡਰ ਨਾਲ ਹੀ ਘਰੇ ਇਹਨਾਂ ਦੇ।
ਨਹੀਂ, ਅਸੀਂ ਕਿਹੜਾ ਸ਼ਹਿਰ ਛੱਡਤਾ?
ਫੇਰ ਰੋਲਦਿਆਂ ਤੋਂ ਲੈ ਆਉਂਦੇ, ਰੋਲਦਿਆਂ ਦੇ ਗਏ ਕਾਤੇ ਨਾ, ਇੱਥੇ ਨੂੰ ਕੀ ਆਏ ਸੀ ਮੂੰਹ ਚੱਕ ਕੇ? ਰੋਲਦੇ ਤਾਂ ਚੱਲ ਸਾਡੇ ਉਹ ਮੈਂ ਮੰਨ ਨਹੀਂ, ਮੈਂ ਮੰਨਦੀ ਆ ਰੋਲਦੇ ਆ ਭਾਈ।
ਉਹ ਤੇਰੇ ਘਰੇ ਕਹਿਣਾ ਮੈਂ ਸਿਲੰਡਰ ਤੇਰੇ ਘਰੇ ਰੁਲਦੇ ਆ।
ਹੁਣ ਆਪ ਦੀ ਖਾਤਰ ਅਗਲਾ ਚੀਜ਼ ਲਿਆਉਂਦਾ ਵਰਤਣ ਨੂੰ, ਲੋਕਾਂ ਦੀ ਖਾਤਰ ਤਾਂ ਨਹੀਂ ਲਿਆਉਂਦੇ ਬਈ ਤੁਹਾਡੀ ਖਾਤਰ ਲਿਆਂਦੀ ਆ ਅਸੀਂ। ਚੱਲ ਮੰਨਿਆ ਸਿਲੰਡਰ ਭਰਿਆ ਹੋਇਆ ਤੁਸੀਂ ਲੈ ਗਏ, ਤੁਹਾਡਾ ਡੰਗ ਸਰ ਗਿਆ। ਦੂਏ ਦਿਨ ਨੂੰ ਤੁਸੀਂ ਬਿਨਾਂ ਮੰਗੇ ਜੇ- ਜਿਵੇਂ ਕਰਾਰ ਕਰਿਆ ਉਵੇਂ ਚੀਜ਼ ਮੋੜੀ ਦੀ ਹੁੰਦੀ ਆ।
ਇਹ ਸਿਲੰਡਰ ਸਾਨੂੰ ਮਿਲਿਆ ਹੀ ਨਹੀਂ, ਸਾਨੂੰ ਕਿਵੇਂ ਮੋੜ ਜਾਂਦੇ?
ਹਾਂ ਕਿਵੇਂ ਮੁੜੇ? ਤੈਨੂੰ ਕਿਹਾ ਤਾਂ ਸੀ ਵੀ ਅਗਲੇ ਦਿਨ ਆਏ ਦੁਬਾਰਾ।
ਜੇ ਜਿਵੇਂ ਤੁਸੀਂ ਕਹਿ ਕੇ ਜਾਂਦੇ ਹੁੰਦੇ ਹੋ ਨਾ, ਅਸੀਂ ਆਪ ਦਾ ਲਾਇਆ ਹੋਇਆ ਲਾ ਕੇ ਜਾਵਾਂਗੇ। ਅਸੀਂ ਦੋ ਦਿਨ ਫੂਕਾਂ ਮਾਰੀਆਂ, ਚੁੱਲ੍ਹੇ ਤੇ ਰੋਟੀਆਂ ਪਕਾ ਕੇ ਨਿਆਣਿਆਂ ਨੂੰ ਤੋਰਿਆ, ਟਿਫਨ ਉਹਨਾਂ ਦੇ ਤਿਆਰ ਕਰੇ।
ਫਿਰ ਕਿੱਡੀ ਗੱਲ ਹੋ ਗਈ, ਕਿੱਡੀ ਗੱਲ ਹੋ ਗਈ, ਤੁਹਾਡੇ ਉੱਪਰ ਬਾਲਣਾ ਕਿੰਨਾ ਪਿਆ।
ਹਾਂ
ਬਾਲਣ ਉਹ ਤੁਹਾਡੀ ਖਾਤਰ ਵਾ, ਮੁੱਲ ਲਿਆ ਵਾ ਲੱਕੜਾਂ। ਦੱਸ ਐਂ ਗੱਲਾਂ ਕਰ ਤੁਸੀਂ ਤਾਂ ਭਾਈ ਚੀਜ਼ ਤੇ ਨਿਗਾਹ ਟਿਕਾਉਂਦੇ ਹੋ, ਆਹ ਪਈ ਆ, ਆਹ ਪਈ ਆ, ਐਂ ਨਹੀਂ ਕਰਨਾ ਚਾਹੀਦਾ।
ਚੱਲ ਚੱਲੀਏ।
ਮੈਂ ਕਦੇ ਆ ਕੇ ਤੁਹਾਡੇ ਘਰੇ ਬੋਲੀ ਆ?
ਚੰਗਾ ਚਾਚੀ, ਹਾਂ ਉਹਦੀ ਪ੍ਰੈਸ ਨਵੀਂ ਲਿਆਓ ਨਾ ਲਿਆਓ, ਆਹ ਤੇਰਾ ਸਿਲੰਡਰ ਪਿਆ, ਤੇਰੇ ਪੰਜ ਸੌ ਰੁਪਈਆ ਆਏਗਾ ਤੈਨੂੰ ਦੇ ਦਾਂਗੇ ਜਦੋਂ ਹੋਇਆ ਸਾਡੇ ਕੋਲ,
ਚੱਲ ਆ ਪਿਆ ਸਿਲੰਡਰ ਆਪਦਾ ਚੈੱਕ ਕਰ ਲਾ, ਪ੍ਰੈਸ ਹੈ ਬਸ ਸਾਡੇ ਤੋਂ ਨੀ ਠੀਕ ਕਰਾ ਕੇ ਦੇਖਦੀ ਹੈਗੀ। ਹਾਂ।
ਬਾ ਫੜਾ ਦਿਓ ਭਾਈ ਅੱਜ।
ਦੇ ਦਾਂਗੇ।
ਹਾਂ ਕਿਵੇਂ ਮੱਥਾ ਟੇਕਿਆ ਇਹਨਾਂ ਨੂੰ। ਹਾਂ ਮੂੰਹ ਨਹੀਂ ਲਾਉਣਾ ਹੁਣ ਇਹਨਾਂ ਨੂੰ ਮੁੜ ਕੇ। ਆਹ ਚੀਜ਼ ਦੇ ਦਿਓ, ਆਹ ਚੀਜ਼ ਦੇ ਦਿਓ, ਹਰ ਇੱਕ ਚੀਜ਼ ਨੂੰ ਗਾਹਾਂ ਦੀ ਗਾਹਾਂ ਵਧੀ ਜਾਊਗੀ। ਮਸਾਂ ਹੀ ਕਿਤੇ ਹੈਗੇ ਆ ਮੇਰੀਆਂ ਦਰਾਣੀ ਜਠਾਣੀਆਂ, ਉਹਨਾਂ ਨਾਲ ਅਸੀਂ ਵਰਤ ਲਾਂਗੇ ਪਏ ਹੋਣ। ਪ੍ਰੈਸ ਖਰਾਬ ਕਰਤੀ, ਆਹ ਹੋ ਗਿਆ, ਇਹਨੂੰ ਚਾਚੀ ਚੱਲਦੀ ਨਹੀਂ ਸੀ ਲੈ ਲੱਗਦੀ ਚਾਚੀ ਦੀ। ਪਤਾ ਨਹੀਂ ਹੁਣ ਇਹ ਤੇ ਕਿੰਨੇ ਕੁ ਪੈਸੇ ਲੱਗਣੇ ਆ, ਕਿਵੇਂ ਮੈਂ ਮੁੰਡੇ ਨੂੰ ਕਹੂੰਗੀ, ਉਹਨੇ ਕਹਿਣਾ ਕਿਉਂ ਫ- ਪ੍ਰੈਸ ਫੜਾਈ ਨਵੀਂ, ਵੀ ਤੁਸੀਂ ਆਪਦੀ ਇਹ ਪ੍ਰੈਸ ਵੀ ਨਹੀਂ ਲੈ ਸਕਦੇ, ਹਜ਼ਾਰ ਗਿਆਰਾਂ ਸੌ ਦੀ ਪ੍ਰੈਸ ਆ ਜਾਂਦੀ ਆ। ਨਵੀਆਂ ਹੀ ਗੱਲਾਂ ਇਹਨਾਂ ਦੀਆਂ ਗੁਆਂਢੀਆਂ ਦੀਆਂ। ਆਹ ਪਏ ਹੁਣ ਦਫਾ ਕਰ ਪਰੇ, ਵਧੀਆ ਮੂੰਹੋਂ ਸਿਰੋਂ ਲੈ। ਅੱਜ ਤਾਂ ਚੰਗੀ ਕਪੱਤ ਹੋ ਗਈ, ਮੁੜ ਕੇ ਆਉਣਗੇ ਨਹੀਂ ਸਾਡੇ ਘਰੇ।